ਜੇ ਮੇਰੀ ਗਲਤੀ ਹੈ, ਚੌਂਕ 'ਚ ਖੜਾ ਕੇ ਜੁੱਤੀਆਂ ਮਾਰਨ। ਅਗਰ ਇਹਨਾਂ ਦੀ ਗਲਤੀ ਹੈ, ਪਟਿਆਲਾ ਸ਼ਹਿਰ ਦਾ ਸਾਰਾ ਸਨਾਤਨੀ ਸਮਾਜ ਇਕੱਠਾ ਹੋ ਕੇ ਆਵੇ, ਇਹਨਾਂ ਨੂੰ ਜੁੱਤੀਆਂ ਮਾਰੇ। ਅਸੀਂ ਦੋਨੋਂ ਚੌਂਕ ਦੇ ਆਰਿਆ ਸਮਾਜ ਚੌਂਕ ਦੇ ਵਿੱਚ ਬੈਠਾਂਗੇ। ਜਿਹਦੀ ਗਲਤੀ ਹੋਏਗੀ, ਉਹਦੇ ਸਿਰ 'ਚ ਜੁੱਤੀਆਂ ਮਾਰੋ ਭੇ ਕੇ। 5000 ਕਾਰਡ ਜਿਹੜਾ ਸ਼ਹਿਰ ਦੇ ਵਿੱਚ ਵੰਡੇ ਜਾਊਗਾ। ਇਹ ਕਲੈਕਸ਼ਨ ਹੋਵੇ ਨਾ ਹੋਵੇ, ਸਨਾਤਨੀਓ, ਪਟਿਆਲਾ ਸ਼ਹਿਰ ਦੇ ਸਾਰੇ ਸਨਾਤਨੀ ਨੂੰ ਮੈਂ ਅਪੀਲ ਕਰਦਾ ਵੀ ਜਾਗੋ, ਅਸਲੀ ਨਕਲੀ ਦੀ ਪਹਿਚਾਣ ਕਰੋ। ਸੋਨੇ ਦੀ ਪਾਲਕੀ ਸੀ, ਉਹ 40 ਦਿਨ ਪਹਿਲਾਂ ਪਾਲਿਸ਼ ਹੋਣ ਵਾਸਤੇ ਚਲੀ ਜਾਂਦੀ ਸੀ। ਅੱਜ ਇਹ ਜਿਹੜੀ ਵੀਨਾ ਰਾਣੀ ਹੈ, ਭੁਵਨੇਸ਼ਵਰੀ ਨੰਦ ਗਿਰੀ ਕਹਿੰਦੀ ਆਪਣੇ ਆਪ ਨੂੰ, ਅੱਜ ਉਹ ਪਾਲਕੀ ਨੂੰ ਤਾਲੇ ਮਾਰ ਕੇ ਚਾਬੀਆਂ ਲੈ ਕੇ ਇਲਾਹਾਬਾਦ ਦੇ ਵਿੱਚ ਪ੍ਰਯਾਗਰਾਜ ਜਿਹਨੂੰ ਕਹਿੰਦੇ, ਅੱਜ ਉੱਥੇ ਬੈਠੀ ਹੈ। ਉਹਦੇ ਸਾਰੇ ਗੁਰਗੇ ਉੱਥੇ ਬੈਠੇ ਨੇ। ਉਹ ਪਾਲਕੀ ਕਦੋਂ ਤਿਆਰ ਹੋਏਗੀ? ਜਦੋਂ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਜੀ ਬ੍ਰਹਮਲੀਨ ਹੋਏ ਸੀ, ਉਸ ਸਾਲ ਇਹ ਲੋਕ ਕਿੱਥੇ ਸੀ? ਉਦੋਂ ਕਿਉਂ ਨਹੀਂ ਕਿਹਾ ਇਹਨਾਂ ਨੇ ਵੀ ਅਸੀਂ ਸ਼ੋਭਾ ਯਾਤਰਾ ਕੱਢਾਂਗੇ? ਉਸ ਤੋਂ ਅਗਲੇ ਸਾਲ ਜਦੋਂ ਸਾਡੇ ਕੋਲ ਬਜਟ ਦੀ ਬਹੁਤ ਜ਼ਿਆਦਾ ਕਮੀ ਸੀ, ਪੈਸੇ ਦੀ ਬਹੁਤ ਜ਼ਿਆਦਾ ਕਮੀ ਸੀ, ਪਰ ਮੈਂਨੇ ਕਿਹਾ ਨਹੀਂ, ਇਹ ਸ਼ੋਭਾ ਯਾਤਰਾ ਉਸੀ ਤਰ੍ਹਾਂ ਨਿਕਲੇਗੀ ਜਿਸ ਤਰ੍ਹਾਂ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਕੱਢਦੇ ਆਏ ਸੀ। ਉਸ ਟਾਈਮ ਇਹ ਲੋਕ ਕਿੱਥੇ ਸੀ ਜਦੋਂ 4 ਲੱਖ ਰੁਪਏ ਪੱਲਿਓਂ ਪੈਂਦਾ ਸੀ ਸਾਡੇ? ਜਦ ਤੀਕ ਰਜੇਸ਼ ਕੇਹਰ ਬੈਠਾ ਹੈ, ਸ਼ੋਭਾ ਯਾਤਰਾ ਉਸੀ ਤਰ੍ਹਾਂ ਨਿਕਲੇਗੀ ਜਿਸ ਤਰ੍ਹਾਂ ਪਵਨ ਕੁਮਾਰ ਸ਼ਰਮਾ ਜੀ ਕੱਢਦੇ ਆਏ ਸੀ, ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਜੀ ਕੱਢਦੇ ਆਏ ਸੀ, ਉਸੀ ਤਰ੍ਹਾਂ ਇਸ ਸਾਲ ਵੀ ਸ਼ੋਭਾ ਯਾਤਰਾ ਨਿਕਲੇਗੀ। ਜਿੰਨਾ ਮਰਜ਼ੀ ਗੁੰਡਾ ਤਾਕਤਾਂ, ਚਾਹੇ ਮੇਰੀ ਆਪਣੀ ਜਾਨ ਵੀ ਚਲੀ ਜਾਵੇ।
ਸੋ ਇਸ ਵੇਲੇ ਪਟਿਆਲਾ ਦੇ ਵਿੱਚ ਜੋ ਤਸਵੀਰ ਸਾਹਮਣੇ ਆਈ ਹੈ, ਉਸ ਤੋਂ ਬਾਅਦ ਕਿਧਰੇ ਨਾ ਕਿਧਰੇ ਜਿਹੜੇ ਸਨਾਤਨ ਨੂੰ ਪਿਆਰ ਕਰਨ ਵਾਲੇ ਲੋਕ ਨੇ, ਉਹਨਾਂ ਦੇ ਦਿਲ ਦੇ ਵਿੱਚ ਅਜਿਹੀ ਟੀਸ ਜਾਗੀ ਹੈ ਜਿਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਹਰੇਕ ਸਾਲ ਸ਼ਿਵਰਾਤਰੀ ਮਹਾ ਸ਼ੋਭਾ ਯਾਤਰਾ ਦੇ ਵਾਸਤੇ ਪੂਰੇ ਸ਼ਹਿਰ ਦੇ ਲੋਕ ਤਿਆਰੀਆਂ ਕਰਦੇ ਨੇ। ਕੋਈ ਲੰਗਰ ਲਗਾਉਂਦਾ ਹੈ, ਕੋਈ ਆਪਣੇ ਬਾਜ਼ਾਰ ਨੂੰ ਵਧੀਆ ਤਰੀਕੇ ਨਾਲ ਸਜਾਉਂਦਾ ਹੈ ਤੇ ਕੋਈ ਭੋਲੇਨਾਥ ਦੀ ਉਸ ਪਾਲਕੀ ਦੇ ਦਰਸ਼ਨ ਕਰਨ ਲਈ ਆਪਣੀਆਂ ਅੱਖਾਂ ਵਿਛਾ ਕੇ ਇੰਤਜ਼ਾਰ ਕਰਦਾ ਹੈ। ਪਰ ਜਿਹੜੀ ਅੱਜ ਦੀ ਤਸਵੀਰ ਸਾਹਮਣੇ ਆਈ ਹੈ, ਉਸ ਤਸਵੀਰ ਤੋਂ ਬਾਅਦ ਕਿਆਸ ਰਾਈਆਂ ਕੁਝ ਹੋਰ ਹੀ ਹੋ ਗਈਆਂ ਨੇ ਕਿ ਭੋਲੇਨਾਥ ਦੀ ਸ਼ੋਭਾ ਯਾਤਰਾ ਵਾਸਤੇ ਕਲੈਕਸ਼ਨ ਕਰਨ ਵਾਲੇ ਲੋਕ ਆਪਸ 'ਚ ਫਟੇ ਹੋਏ ਦਿਖਾਈ ਦਿੱਤੇ, ਇੱਕ ਦੂਸਰੇ ਉੱਪਰ ਸਿੱਧੇ ਇਲਜ਼ਾਮ ਲਾਉਂਦੇ ਦਿਖਾਈ ਦਿੱਤੇ, ਹੱਥ 'ਚ ਪਰਚੀ ਫੜ ਕੇ ਦਿਖਾ ਦਿੱਤਾ ਗਿਆ ਕਿ ਇਹ ਜਾਅਲੀ ਪਰਚੀ ਹੈ। ਇਸ ਸਭ ਪਰ ਗੱਲਬਾਤ ਕਰਦੇ ਹਾਂ ਜੋ ਕਿ ਪਿਛਲੇ ਲੰਬੇ ਸਮੇਂ ਤੋਂ ਸ਼ੋਭਾ ਯਾਤਰਾ ਦੀ ਵਿਵਸਥਾ ਨੂੰ ਦੇਖਦੇ ਨੇ, ਰਜੇਸ਼ ਕੇਹਰ ਜੀ ਨਾਲ। ਕੇਹਰ ਸਾਹਿਬ, ਤਸਵੀਰ ਦੇਖੀ ਹੈ ਅੱਜ ਦੀ, ਉਹ ਤਸਵੀਰ ਦੇਖ ਕੇ, ਉਹ ਹੱਲਾ ਗੁੱਲਾ ਦੇਖ ਕੇ ਮਨ ਦੇ ਵਿੱਚ ਜ਼ਰੂਰ ਚਿੰਤਾ ਆਈ ਕਿ ਆਹ ਤਸਵੀਰ ਕਿਉਂ ਸਾਹਮਣੇ ਆਈ ਹੈ, ਕੀ ਕਾਰਨ ਮੰਨਦੇ ਹੋ?
ਦੇਖੋ, ਪੂਰਾ ਪਟਿਆਲਾ ਸ਼ਹਿਰ ਜਾਣਦਾ ਹੈ ਕਿ ਸ਼ੋਭਾ ਯਾਤਰਾ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦੇ ਟਾਈਮ ਤੋਂ ਔਰਗਨਾਈਜ਼ ਮੈਂ ਕਰਦਾ ਆਇਆ। ਇਸ ਵਾਰ ਵੀ ਔਰਗਨਾਈਜ਼ ਕਰੀ ਹੈ, ਉਹਨਾਂ ਦੀ ਡੈਥ ਤੋਂ ਬਾਅਦ ਵੀ ਔਰਗਨਾਈਜ਼ ਕਰੀ ਸੀ। ਬਹੁਤ ਹਾਲਾਤ ਵਿਕਟ ਸਥਿਤੀਆਂ ਸਾਡੇ ਕੋਲ ਪੈਦਾ ਹੋ ਗਈਆਂ ਸੀ ਕਿ ਕਿਸ ਤਰ੍ਹਾਂ ਕਰੀਏ ਜਦ ਉਹਨਾਂ ਦੀ ਡੈਥ ਹੋਈ ਸੀ, ਲੇਕਿਨ ਆਪਾਂ ਨੇ ਹਾਲਾਤ ਨੂੰ ਸੰਭਾਲਿਆ। ਤਾਂ ਅੱਜ ਵੀ ਅਸੀਂ ਸ਼ੋਭਾ ਯਾਤਰਾ ਦੀ ਤਿਆਰੀਆਂ ਕਰ ਰਹੇ ਸੀ। ਲਾਹੌਰੀ ਗੇਟ ਜਦੋਂ ਸਾਡੀ ਅੱਜ ਕਲੈਕਸ਼ਨ ਸ਼ੁਰੂ ਹੋਈ, ਕੁਛ ਗੁੰਡਾ ਤੱਤਵ ਸ਼ਹਿਰ ਦੇ, ਜਿਹੜੇ ਮੈਂ ਇਹ ਕਹਾਂਗਾ ਕਿ ਵਿਦੇਸ਼ੀ ਤਾਕਤਾਂ ਦੇ ਉੱਪਰ ਵਿਕ ਚੁੱਕੇ ਨੇ, ਜਿਹੜੇ ਨਹੀਂ ਚਾਹੁੰਦੇ ਕਿ ਪਟਿਆਲੇ ਦੀ ਇੱਕ ਬੜੀ ਵੱਡੀ ਸ਼ੋਭਾ ਯਾਤਰਾ, ਜਿਹੜੀ ਪੂਰੇ ਵਿਸ਼ਵ 'ਚ ਮਸ਼ਹੂਰ ਹੈ, ਦਿੱਲੀ, ਕਲਕੱਤਾ, ਪਤਾ ਨਹੀਂ ਕਿੱਥੇ ਕਿੱਥੋਂ ਲੋਕ ਦੇਖਣ ਵਾਸਤੇ ਪਟਿਆਲਾ ਪਹੁੰਚਦੇ ਸੀ, ਇਹਨੂੰ ਇੱਕ ਫੇਲ ਕਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ। ਇਹ ਸਾਜ਼ਿਸ਼ ਦੇ ਤਹਿਤ ਕੁਛ ਬੰਦੇ ਵਿਕ ਚੁੱਕੇ ਨੇ, ਜਿਨ੍ਹਾਂ ਨੇ ਅੱਜ ਗੁੰਡਾਗਰਦੀ ਕਰਕੇ ਸ਼ਿਵਰਾਤਰੀ ਸ਼ੋਭਾ ਯਾਤਰਾ ਦੀ ਤਿਆਰੀ ਦੇ ਵਿੱਚ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ ਔਰ ਪ੍ਰਸ਼ਾਸਨ ਨੇ ਸਾਡੇ ਤੋਂ 2 ਦਿਨ ਦਾ ਟਾਈਮ ਮੰਗਿਆ, ਕਿਉਂਕਿ 26 ਜਨਵਰੀ ਹੈ, ਕਿਉਂਕਿ ਅਸੀਂ ਵੀ ਸਮਝਦੇ ਹਾਂ 26 ਜਨਵਰੀ ਸਾਡਾ ਮਹਾਨ ਗਣਤੰਤਰ ਦਿਵਸ ਹੈ। ਤਾਂ ਇਹਨੂੰ ਦੇਖਦੇ ਹੋਏ ਅਸੀਂ 2 ਦਿਨ ਲਈ DSP ਸਾਹਿਬ ਨੇ ਸਾਡੇ ਤੋਂ ਟਾਈਮ ਮੰਗਿਆ। ਉਸ ਤੋਂ ਬਾਅਦ ਦੇਖਾਂਗੇ ਕਿ ਇਹ ਤਾਕਤਾਂ ਕਿੱਥੇ ਤੱਕ ਜਾਂਦੀਆਂ ਨੇ ਔਰ ਅਸੀਂ ਜਿਹੜਾ ਹੈ।
ਕਿਹੜੀਆਂ ਤਾਕਤਾਂ ਦੀ ਤੁਸੀਂ ਗੱਲ ਕਰਦੇ ਹੋ? ਸੋਸ਼ਲ ਮੀਡੀਆ ਦੇ ਉੱਪਰ ਦੋ ਪੋਸਟਰ ਜਾਰੀ ਹੋ ਰਹੇ ਨੇ, ਇਹ ਦੋਨੋਂ ਦੇ ਵਿੱਚ 44ਵੀਂ ਸ਼ਿਵ ਸ਼ੋਭਾ ਯਾਤਰਾ ਦੀ ਗੱਲ ਹੋ ਰਹੀ ਹੈ। ਇੱਕ ਸ਼ੋਭਾ ਯਾਤਰਾ ਦੇ ਵਿੱਚ ਤੁਹਾਡੀ ਤਸਵੀਰ ਨਹੀਂ ਦਿਖਾਈ ਦੇ ਰਹੀ ਹੈਗੀ, ਜਿਸ 'ਚ ਭੁਵਨੇਸ਼ਵਰੀ ਦੇਵੀ ਜੀ ਦੀ ਤਸਵੀਰ ਲੱਗੀ ਹੋਈ ਹੈ। ਇੱਕ ਪੋਸਟਰ ਦੇ ਵਿੱਚ ਤੁਹਾਡੀ ਤਸਵੀਰ ਦਿਖ ਰਹੀ ਹੈ, ਜਿਹਦੇ ਵਿੱਚ ਮਾਨਯੋਗ MLA ਸਾਹਿਬ ਦੀ ਫੋਟੋ ਵੀ ਲੱਗੀ ਹੈ, ਹੋਰ ਵੀ ਜਿਹੜੇ ਸੰਤ ਲੋਕ ਉਹਨਾਂ ਦੀ ਫੋਟੋ ਲੱਗੀ ਹੋਈ ਹੈ। ਲੋਕ ਯਕੀਨ ਕਿਸ 'ਤੇ ਕਰਨ? ਹਾਲੇ ਇਸ ਬਾਰੇ ਸੋਚ ਰਹੇ ਸੀਗੇ ਤੇ ਅੱਜ ਦਾ ਜਿਹੜਾ ਇਹ ਜੇ ਪੰਜਾਬੀ ਸ਼ਬਦਾਂ 'ਚ ਕਵਾਂ ਕਿ ਕੰਜਰਖਾਨਾ ਦੇਖਣ ਨੂੰ ਸਾਹਮਣੇ ਆ ਗਿਆ ਕਿ ਹਿੰਦੂ ਬੰਦਾ, ਸਨਾਤਨੀ ਬੰਦਾ ਕਿਹਦੀ ਗੱਲ ਮੰਨੇ? ਤੁਸੀਂ ਜਿਹੜੇ ਇੰਨੇ ਲੰਬੇ ਸਮੇਂ ਤੋਂ ਵਿਵਸਥਾ ਦੇਖ ਰਹੇ ਸੀ ਉਹਨਾਂ ਦੀ, ਜਾਂ ਕਿ ਜਿਹੜੇ ਜਾਲੀ ਪਰਚੀ ਦਿਖਾਈ ਜਾ ਰਹੀ ਹੈ, ਜਾਲੀ ਜਿਹਨੂੰ ਕਿਹਾ ਜਾ ਰਿਹਾ, ਉਹਦੀ ਗੱਲ ਮੰਨੀ ਜਾਵੇ?
ਦੇਖੋ, ਜਿਹੜਾ ਜਾਲੀ ਪਰਚੀ ਕੱਟ ਗਿਆ, ਆਪਣੀ ਫੋਟੋ ਥੋੜ੍ਹੀ ਵਿੱਚ ਲਾਏਗਾ। ਉਹ ਜਿਹੜੀ ਪਰਚੀ ਕੱਟੀ ਹੈ, ਮੇਰੀ ਫੋਟੋ ਵਿੱਚ ਹੈ, ਉਹਦੇ ਵਿੱਚ ਸਾਡੇ ਫੋਨ ਨੰਬਰ ਨੇ। ਜਾਲੀ ਤਾਂ ਉਹਨੂੰ ਕਿਹਾ ਜਾ ਸਕਦਾ ਜਿਵੇਂ ਜਿਹੜੇ ਵਿੱਚ ਮੇਰੀ ਫੋਟੋ ਨਾ ਹੋਵੇ, ਫੋਨ ਨੰਬਰ ਨਾ ਹੋਣ। ਉਹ ਹਰ ਸਾਲ ਦੀ ਤਰ੍ਹਾਂ ਪਰਚੀ ਕੱਟੀ ਜਾਂਦੀ ਹੈ, ਸਾਰਾ ਸ਼ਹਿਰ ਗਵਾਹ ਹੈ। ਮੇਰੀ ਇੰਟਰਵਿਊ ਲੈਣ ਤੋਂ ਬਾਅਦ ਸਾਰੇ ਸ਼ਹਿਰ 'ਚ ਸਰਵੇ ਕਰੋ, ਤੁਹਾਨੂੰ ਦੱਸਣਗੇ ਸਾਰੇ ਵੀ ਕੌਣ ਸ਼ੋਭਾ ਯਾਤਰਾ ਕੱਢਦਾ ਸੀ ਔਰ ਕੌਣ ਲੋਕ ਐਡੀ ਵੱਡੀ ਸ਼ੋਭਾ ਯਾਤਰਾ ਨੂੰ, ਸਨਾਤਨ ਦੀ ਸ਼ੋਭਾ ਯਾਤਰਾ ਨੂੰ, ਹਿੰਦੂਆਂ ਦੀ ਸ਼ੋਭਾ ਯਾਤਰਾ ਨੂੰ ਫੇਲ ਕਰਨ ਦੀ ਸਾਜ਼ਿਸ਼ ਰਚ ਰਹੇ ਨੇ ਵਿਦੇਸ਼ੀ ਤਾਕਤਾਂ ਦੇ ਉੱਪਰ, ਹਿੰਦੂ ਵਿਰੋਧੀ ਤਾਕਤਾਂ ਦੇ ਉੱਪਰ।
ਕੇਹਰ ਸਾਹਿਬ, ਇਸ ਗੱਲ ਨੂੰ ਤਾਂ ਅਸੀਂ ਵੀ ਇਹ ਸਵਾਲ ਜਿਹੜਾ ਹੈਗਾ, ਮੇਰੇ ਪੂਰੇ ਹੋਣ ਤੋਂ ਪਹਿਲਾਂ ਤੁਸੀਂ ਜਵਾਬ ਦਿੱਤਾ। ਵਿਦੇਸ਼ੀ ਤਾਕਤਾਂ, ਹਿੰਦੂ ਵਿਰੋਧੀ ਤਾਕਤਾਂ, ਸਨਾਤਨ ਵਿਰੋਧੀ ਤਾਕਤਾਂ, ਤੁਸੀਂ ਪਿਛਲੀ ਇੰਟਰਵਿਊ 'ਚ ਵੀ ਕਿਹਾ ਸੀਗਾ, ਕਿਹੜੇ ਲੋਕ ਨੇ, ਕੀ ਉਹਨਾਂ ਦੇ ਨਾਮ ਵੀ ਨਸ਼ਰ ਹੋਣਗੇ? ਕੀ ਉਹ ਲੋਕ ਵੀ ਸਾਹਮਣੇ ਆਉਣਗੇ ਜਿਹੜੇ ਸਨਾਤਨ ਨੂੰ ਜਿਹੜੀ ਢਾਹ ਲਾ ਰਹੇ ਨੇ?
ਦੇਖੋ, ਜਹਾਂ ਤੱਕ ਮੈਨੂੰ ਇਨਫੋਰਮੇਸ਼ਨ ਮਿਲੀ ਵੀ ਕਰੋੜਾਂ ਰੁਪਈਆ ਪਟਿਆਲਾ ਸ਼ਹਿਰ ਦੀ ਸ਼ੋਭਾ ਯਾਤਰਾ ਨੂੰ ਫੇਲ ਕਰਨ ਵਾਸਤੇ ਸੁੱਟਿਆ ਜਾ ਰਿਹਾ ਹੈ।
ਨਹੀਂ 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 ਨਹੀਂ, ਇਹ ਬੜੀ ਅਜੀਬ ਗੱਲ ਕਰ ਰਹੇ। ਕਰੋੜਾਂ ਰੁਪਈਆ ਭੋਲੇਨਾਥ ਦੀ ਉਪਮਾ 'ਚ ਲੱਗ ਸਕਦਾ ਹੈ, ਤੁਸੀਂ ਕਹਿ ਰਹੇ ਹੋ ਉਸ ਨੂੰ ਫੇਲ ਕਰਨ ਵਾਸਤੇ ਲੱਗ ਰਿਹਾ।
ਫੇਲ ਕਰਨ ਵਾਸਤੇ ਲੱਗ ਰਿਹਾ ਹੈ। ਸ਼ੋਭਾ ਯਾਤਰਾ ਅਸੀਂ ਇੱਕ ਇੱਕ ਰੁਪਈਆ ਸ਼ਿਵ ਭਗਤਾਂ ਦਾ ਇਕੱਠਾ ਕਰਕੇ ਪਟਿਆਲੇ ਸ਼ਹਿਰ 'ਚ ਅੱਜ ਅਸੀਂ ਸ਼ੁਰੂਆਤ ਕਰੀ। ਕੋਈ 100 ਰੁਪਏ ਦਿੰਦਾ, ਕੋਈ 200 ਦਿੰਦਾ, ਕੋਈ 500 ਦਿੰਦਾ, ਕੋਈ 1000 ਦਿੰਦਾ। ਲੇਕਿਨ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦਾ ਜਦ ਤੱਕ ਸਾਡੇ ਸਿਰ 'ਤੇ ਹੱਥ ਸੀ, ਅਸੀਂ ਜਿੰਨਾ ਪੈਸਾ ਇਕੱਠਾ ਕਰਦੇ ਸੀ, 5 ਲੱਖ ਹੋ ਗਿਆ, 7 ਲੱਖ ਹੋ ਗਿਆ, 10 ਲੱਖ ਹੋ ਗਿਆ, ਅਸੀਂ ਉਹਨਾਂ ਦੇ ਚਰਨਾਂ 'ਚ ਲਿਆ ਕੇ ਰੱਖ ਦਿੰਦੇ ਸੀ। ਲੇਕਿਨ ਉਹਨਾਂ ਦੀ ਸ਼ਕਤੀ ਸੀ, ਉਹ ਬਾਕੀ ਪੈਸਾ ਆਪਣੇ ਕੋਲ 'ਤੇ ਪਾ ਕੇ ਸ਼ੋਭਾ ਯਾਤਰਾ ਨੂੰ ਉਹਨਾਂ ਨੇ ਕਦੀ ਫੇਲ ਨਹੀਂ ਹੋਣ ਦਿੱਤੇ। ਲੇਕਿਨ ਇਹ ਜਿਹੜੀ ਅੱਜ ਤਾਕਤਾਂ ਕੰਮ ਕਰ ਰਹੀਆਂ ਨੇ, ਦੇਸ਼ ਵਿਰੋਧੀ ਤਾਕਤਾਂ, ਸਨਾਤਨ ਵਿਰੋਧੀ ਤਾਕਤਾਂ, ਅੱਜ ਤੁਸੀਂ ਦੇਖਿਆ ਹੀ ਹੈ 307 ਦੇ ਪਰਚੇ ਦਰਜ ਨੇ ਜਿਹੜੇ ਬੰਦੇ ਅੱਜ ਕਲੈਕਸ਼ਨ ਰੋਕਣ ਆਏ ਸੀ। 295 ਏ ਦੇ ਪਰਚੇ ਦਰਜ ਨੇ, 751 ਦਰਜ ਨੇ, ਮੈਂ ਔਨ ਰਿਕਾਰਡ ਦਿਖਾਊਂਗਾ ਤੁਹਾਨੂੰ। ਔਰ ਇਹਦੇ ਪਿੱਛੇ ਵੱਡੀ ਤਾਕਤ ਕੌਣ ਹੈ? ਜਗਤ ਗੁਰੂ, ਜਿਹੜੀ ਆਪਣੇ ਆਪ ਨੂੰ ਕਹਿੰਦੀ ਹੈ ਪਰ ਹੈ ਨਹੀਂ। ਮੈਨੂੰ ਪੇਸ਼ ਕਰੇ ਕਾਗਜ਼ ਕਿੱਥੇ ਹੈ। ਜਗਤ ਗੁਰੂ ਭੁਵਨੇਸ਼ਵਰੀ ਨੰਦ ਕਹਿੰਦੀ ਹੈ ਜਿਹੜੀ ਆਪਣੇ ਆਪ ਨੂੰ, ਅਸੀਂ ਉਹਨੂੰ ਬੀਨਾ ਰਾਣੀ ਕਹਿੰਦੇ ਨੇ। ਉਹ ਇੱਕ ਨਰਸ ਸੀਗੀ, ਉਸਨੇ ਅੱਜ ਪਟਿਆਲੇ ਸ਼ਹਿਰ ਦੇ ਹਿੰਦੂ ਸਮਾਜ ਨੂੰ ਦੋ ਫਾੜ ਦੇ ਵਿੱਚ ਵੰਡਤਾ।
ਕੇਹਰ ਸਾਹਿਬ, ਇਸ ਚੀਜ਼ 'ਚ ਦੇਰੀ ਨਹੀਂ ਹੋ ਰਹੀ? ਆਪਾਂ ਜੋ ਕਰੈਕਟਰ ਅੱਜ ਦੱਸ ਰਹੇ ਹਾਂ, ਜਿਸ ਵੇਲੇ ਜਗਤ ਗੁਰੂ ਦੀ ਉਪਾਧੀ ਤੇ ਉਹਨਾਂ ਨੂੰ ਬਿਠਾਇਆ ਗਿਆ ਸੀਗਾ, ਉਸ ਵੇਲੇ ਜੇ ਆਪਾਂ ਇਸ 'ਤੇ ਗੌਰ ਕਰਦੇ ਤਾਂ ਅੱਜ ਐਡਾ ਵੱਡਾ ਫਾੜ ਨਾ ਦੇਖਣ ਨੂੰ ਮਿਲਦਾ।
ਦੇਖੋ,
ਬਾਕੀ ਇਸ ਗੱਲ ਦੀ ਪੁਸ਼ਟੀ ਸਾਡੇ ਵੱਲੋਂ ਕੋਈ ਨਹੀਂ ਹੋ ਰਹੀ ਕਿ ਉਹ ਜਗਤ ਗੁਰੂ ਹੈਗੇ ਨਹੀਂ ਹੈਗੇ, ਕਿਉਂਕਿ ਇਹ ਸੰਤ ਸਮਾਜ ਦੀਆਂ ਗੱਲਾਂ ਨੇ ਜਾਂ ਤੁਹਾਡੇ ਜਿਹੜੇ ਲੋਕ ਸਨਾਤਨ ਦੇ ਵਿੱਚ ਸੇਵਾ ਕਰਦੇ ਨੇ ਉਹਨਾਂ ਦੀਆਂ ਗੱਲਾਂ ਨੇ। ਅਸੀਂ ਤਾਂ ਆਮ ਨਾਗਰਿਕ ਹਾਂ, ਸਾਡੇ ਕੋਲ ਤਾਂ ਜੋ ਤਸਵੀਰ ਸਾਹਮਣੇ ਆਉਂਦੀ ਹੈ, ਭਗਵਾ ਤੁਸੀਂ ਪਾਇਆ ਤੁਹਾਡੇ ਅੱਗੇ ਨਤਮਸਤਕ ਆ, ਭਗਵਾ ਉਹਨਾਂ ਦੇ ਪਾਇਆ ਉਹਨਾਂ ਦੇ ਅੱਗੇ ਨਤਮਸਤਕ ਆ। ਆਮ ਇਨਸਾਨ ਜਿਹੜਾ ਆਮ ਨਾਗਰਿਕ ਹੈ, ਆਮ ਸਨਾਤਨੀ ਹੈ, ਉਹ ਤਾਂ ਭਗਵੇ ਨੂੰ ਸਲਾਮ ਕਰਦਾ। ਪਿੱਛੋਂ ਕਿਹੜੀ ਉਪਾਧੀ ਮਿਲੀ ਹੈ, ਕਿੱਥੋਂ ਲੈ ਕੇ ਆਏ, ਅਸੀਂ ਕਿਹੜਾ ਕਿਸੇ ਦਾ ਸਰਟੀਫਿਕੇਟ ਦੇਖਣਾ ਹੁੰਦਾ, ਪਰ ਉਸੇ ਤਰ੍ਹਾਂ ਚੱਲਦਾ। ਅੱਜ ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਐਵੇਂ, ਇਹ ਪਹਿਲਾਂ ਕਿਉਂ ਨਹੀਂ ਹੋਇਆ? ਹੁਣ ਨਿਸ਼ਕਾਸਿਤ ਕੀਤਾ ਗਿਆ ਉਹਨਾਂ ਵੱਲੋਂ, ਉਸ ਵੇਲੇ ਕਿਉਂ ਨਹੀਂ ਹੋਇਆ? ਦੇਰੀ ਕਿਉਂ ਹੋ ਰਹੀ ਹੈ?
ਦੇਖੋ, ਨਿਸ਼ਕਾਸਿਤ ਕਰਨ ਦੀ ਤੁਸੀਂ ਪੱਤਰਕਾਰ ਲੋਕ ਹੋ, ਤੁਸੀਂ ਉਹਨਾਂ ਦੇ ਡਾਕੂਮੈਂਟ ਦੇਖੋ ਵੀ ਰਾਜੇਸ਼ ਕੇਹਰ ਨੂੰ ਕਿਸ ਕਿਸ ਬੇਸ 'ਤੇ ਤੁਸੀਂ ਨਿਸ਼ਕਾਸਿਤ ਕਰ, ਉਹਨਾਂ ਨੂੰ ਤਾਂ ਅਸੀਂ ਬਣਾਇਆ।
ਜੀ।
ਹਿੰਦੂ ਸੰਤ ਸਮਾਜ ਦੀ ਜਿਹੜੀ ਹੈ ਹਿੰਦੂ ਸੁਰੱਖਿਆ ਸ਼ਕਤੀ ਸੰਤ ਸਮਾਜ ਦੀ ਪ੍ਰਮੁੱਖ ਬਣਾਇਆ ਸੀ, ਮੰਨੇ ਬਣਾਇਆ ਸੀ। ਕਾਗਜ਼ਾਂ 'ਚ ਨਹੀਂ ਦਿਆ ਬਿਲਕੁਲ ਵੀ, ਦਿਖਾਓ ਕਿੱਥੇ ਕਾਗਜ਼ ਹੈ ਉਹਦੇ ਕੋਲ। ਅਗਰ ਉਹ ਕਹਿੰਦੀ ਹੈ ਮੈਂ ਹਿੰਦੂ ਸੰਤ ਸਮਾਜ ਦੀ ਪ੍ਰਮੁੱਖ ਹਾਂ, ਉਹਨੂੰ ਕਹੇ ਕਾਗਜ਼ ਦਿਖਾਓ, ਅਥਾਰਟੀ ਲੈਟਰ ਦਿਖਾਓ, ਕਿਹਨੇ ਦਿਆ ਤੁਹਾਨੂੰ? ਸੰਤ ਸਮਾਜ ਨੇ ਦਿਆ, ਜੂਨਾ ਅਖਾੜੇ ਨੇ ਦਿਆ, ਹਿੰਦੂ ਸਮਾਜ ਨੇ ਦਿਆ, ਕਿਹਨੇ ਦਿਆ ਦਿਖਾਓ। ਤੁਸੀਂ ਮੰਗੋ ਕਾਗਜ਼, ਮੇਰੇ ਕੋਲੋਂ ਕਾਗਜ਼ ਮੰਗੋਗੇ, ਮੇਰੇ ਕੋਲ ਸਾਰੇ ਕਾਗਜ਼ ਮੌਜੂਦ ਹੈ। ਔਰ 10 ਤਰੀਕ ਨੂੰ ਬਦਰੀਨਾਥ ਮੰਦਿਰ ਦੇ ਅੰਦਰ ਸੈਂਕੜੋਂ ਹਿੰਦੂ ਕਾਰਜਕਰਤਾ ਇਕੱਠੇ ਹੋਏ ਸੀ, ਸੈਂਕੜੋਂ ਦੀ ਤਾਦਾਦ ਦੇ ਵਿੱਚ ਹਿੰਦੂ ਸੰਗਠਨ ਇਕੱਠੇ ਹੋਏ ਸੀ, ਜੂਨਾ ਅਖਾੜੇ ਦੇ ਲੋਕ ਇਕੱਠੇ ਹੋਏ ਸੀ। ਉੱਥੇ ਇੱਕ ਮਤਾ ਪਾ ਕੇ, ਔਨ ਰਿਟਨ ਹੈ ਮੇਰੇ ਕੋਲ ਸਭ ਕੁਝ, ਔਨ ਰਿਟਨ, ਜਦ ਕਹੋਗੇ ਦਿਖਾ ਦਾਂਗੇ, ਪ੍ਰਸ਼ਾਸਨ ਜਦ ਮੰਗੇਗਾ ਦਿਖਾ ਦਾਂਗੇ। ਉਹਦੇ ਵਿੱਚ 250 ਦੇ ਕਰੀਬ ਹਿੰਦੂ ਸਮਾਜ ਦੇ ਲੋਕਾਂ ਨੇ ਇਹਨਾਂ ਨੂੰ ਹਿੰਦੂ ਸੁਰੱਖਿਆ ਸਮਿਤੀ ਤੋਂ ਬਰਖਾਸਤ ਕਰਿਆ ਸੀ, ਕਿਉਂਕਿ ਇਸਨੇ ਇੱਕ ਵੀਡੀਓ ਪਾਈ ਸੀ ਬੀਨਾ ਰਾਣੀ ਨੇ, ਜਗਤ ਗੁਰੂ ਨਹੀਂ ਮੈਂ ਕਹੂੰਗਾ ਇਹਨੂੰ, ਬੀਨਾ ਰਾਣੀ ਕਹੂੰਗਾ। ਬੀਨਾ ਰਾਣੀ ਨੇ ਇੱਕ ਵੀਡੀਓ ਪਾਈ ਸੀ ਕਿ ਮੈਨੂੰ ਗੱਗੀ ਪੰਡਤ ਤੋਂ ਖਤਰਾ ਹੈ, ਉਹ ਮੈਨੂੰ ਜਾਨ ਤੋਂ ਮਾਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਇਸ ਲਈ ਮੈਂ ਮੈਂਟਲੀ ਅਪਸੈਟ ਹੈ। ਮੈਂ ਪੁੱਛਣਾ ਚਾਹੁੰਦਾ ਸ਼੍ਰੀ ਸ਼ਿਵ ਸ਼ਕਤੀ ਸੇਵਾ ਦਲ ਲੰਗਰ ਚੈਰੀਟੇਬਲ ਟਰਸਟ ਨੂੰ, ਜਿਨ੍ਹਾਂ ਨੇ ਸ਼ੇਰ ਹਿੰਦ ਸ਼੍ਰੀ ਪਵਨ ਕੁਮਾਰ ਸ਼ਰਮਾ ਨੂੰ ਮੈਂਟਲੀ ਅਪਸੈਟ ਕਰਕੇ ਲੰਗਰ ਕਮੇਟੀ ਚੋਂ ਕੱਢਤਾ ਸੀ, ਅੱਜ ਕੀ ਕਾਰਨ ਹੈ, ਉਹਨਾਂ ਦੀ ਕੀ ਮਜਬੂਰੀਆਂ ਹੈ ਕਿ ਜਦ ਇਹ ਖੁਦ ਆਨਲਾਈਨ ਹੋ ਕੇ ਆਪਣੇ ਆਪ ਨੂੰ ਮੈਂਟਲੀ ਅਪਸੈਟ ਘੋਸ਼ਿਤ ਕਰ ਰਹੀ ਹੈ, ਤਾਂ ਇਹ ਕਿਉਂ ਨਹੀਂ ਉਹਨੂੰ ਲੰਗਰ ਕਮੇਟੀ ਚੋਂ ਕੱਢ ਰਹੇ? ਅਸੀਂ ਹਿੰਦੂ ਸੁਰੱਖਿਆ ਸਮਿਤੀ ਤੋਂ ਉਹਨਾਂ ਨੂੰ ਕੱਢਤਾ, ਅਸੀਂ ਹਿੰਦੂ ਤਖਤ 'ਚੋਂ ਉਹਨਾਂ ਨੂੰ ਕੱਢਤਾ। ਅੱਜ ਉਹਨਾਂ ਦੀ ਕੀ ਤਾਕਤ ਹੈ ਕਿ ਪਟਿਆਲਾ ਸ਼ਹਿਰ ਦਾ ਮਾਹੌਲ ਖਰਾਬ ਕਰਨ? ਅੱਜ ਸ਼ਾਂਤੀਪੂਰਨ ਸਾਡੀ ਕਲੈਕਸ਼ਨ ਚੱਲ ਰਹੀ ਸੀ, ਉਹਨਾਂ ਨੇ ਆ ਕੇ ਦਖਲਅੰਦਾਜ਼ੀ ਕਰੀ। 307 ਦੇ ਪਰਚੇ ਦਰਜ ਹੈ ਜਿਹੜੇ ਬੰਦੇ ਦਿਖ ਰਹੇ ਵੀਡੀਓ ਦੇ ਅੰਦਰ, ਪਤਾ ਕਰ ਲਓ ਥਾਣੇ 'ਚ ਜਾ ਕੇ, SHO ਸਾਹਿਬ ਦੱਸ ਦੇਣਗੇ, DSP ਸਾਹਿਬ ਦੱਸ ਦੇਣਗੇ। 307 ਦੇ ਪਰਚੇ ਦਰਜ ਨੇ, 295 ਏ ਦੇ ਪਰਚੇ ਦਰਜ ਨੇ, ਤਿੰਨ ਕੰਪਲੇਂਟਾਂ ਮੇਰੀਆਂ ਪੈਂਡਿੰਗ ਪਈਆਂ ਕੋਤਵਾਲੀ ਦੇ ਅੰਦਰ, ਦੋ ਕੰਪਲੇਂਟਾਂ ਜਗਤ ਗੁਰੂ ਪੰਚਾਨੰਦ ਗਿਰੀ ਮਹਾਰਾਜ ਦੇ ਭਾਈ ਦੀਆਂ ਪਈਆਂ, ਜਿਨ੍ਹਾਂ ਨੇ ਜਗਤ ਗੁਰੂ ਦੇ ਕਤਲ ਦੀ, ਉਹ ਮੰਨਦੇ ਆ ਕਤਲ ਹੋਇਆ ਉਹਨਾਂ ਦਾ, ਉਹਨਾਂ ਦੇ ਕਤਲ ਦੀ ਇਨਕੁਆਇਰੀ ਖੁਲ੍ਹਾਉਣ ਲਈ ਦੋ ਦੋ ਕੰਪਲੇਂਟਾਂ ਪੈਂਡਿੰਗ ਪਈਆਂ ਇੱਕ ਥਾਣੇ ਦੇ ਅੰਦਰ। SHO ਸਾਹਿਬ ਨਾਲ ਗੱਲ ਕਰੀਏ, ਦੱਸਣਗੇ ਤੁਹਾਨੂੰ। ਔਰ ਦੋ ਕੰਪਲੇਂਟਾਂ ਸਾਡੇ ਹਿੰਦੂ ਤਖਤ ਮੁਖੀ ਬ੍ਰਹਮਾਨੰਦ ਗਿਰੀ ਜੀ ਮਹਾਰਾਜ ਵੱਲੋਂ ਪੈਂਡਿੰਗ ਪਈਆਂ, ਜਿਹਦੇ ਵਿੱਚ ਇਹਨਾਂ ਨੇ ਦੋ ਦੋ ਆਧਾਰ ਕਾਰਡ ਬਣਾਏ ਨੇ। ਕੌਣ ਹੈ 420? ਹਿੰਦੂ ਸਮਾਜ ਫੈਸਲਾ ਕਰੇ, ਦੋ ਦੋ ਆਧਾਰ ਕਾਰਡ ਬਣਾਉਣ ਵਾਲਾ ਜਾਂ 30 ਸਾਲ ਤੋਂ ਹਿੰਦੂ ਸਮਾਜ ਦੀ ਸੇਵਾ ਕਰਨ ਵਾਲਾ ਰਾਜੇਸ਼ ਕੇਹਰ। ਦੋ ਦੋ ਆਧਾਰ ਕਾਰਡ ਬਣੇ ਹੋਏ ਹੈ, ਔਨ ਡਾਕੂਮੈਂਟ।
ਕੇਹਰ ਸਾਹਿਬ,
ਤੁਹਾਨੂੰ ਸਰਕਾਰੀ ਡਾਕੂਮੈਂਟਾਂ ਦੇ ਵੀ ਅਲੱਗ-ਅਲੱਗ ਬਾਪ ਦੇ ਨਾਮ ਮੈਂ ਸਾਬਿਤ ਕਰ ਦੂੰਗਾ, ਤੁਹਾਨੂੰ ਦਿਖਾਊਂਗਾ ਜਦੋਂ।
ਇਹ ਤੁਸੀਂ ਕਿਹਨਾਂ ਦੇ ਬਾਰੇ ਕਹਿ ਰਹੇ ਹੋ ਕਿ ਕਿਹੜਾ ਸ਼ਖਸ ਹੈ ਜਿਹੜਾ ਦੋ
ਬੀਨਾ ਰਾਣੀ ਜਗਤ ਗੁਰੂ ਜਿਹੜੀ ਆਪਣੇ ਆਪ ਨੂੰ ਕਹਿੰਦੀ ਹੈ ਭੁਵਨੇਸ਼ਵਰੀ ਨੰਦਗਿਰੀ, ਜਿਹੜੀ ਅੱਜ ਹਿੰਦੂ ਸਮਾਜ ਨੂੰ ਦੋ ਪਾਰਟਾਂ ਦੇ ਵਿੱਚ ਪਟਿਆਲੇ ਸ਼ਹਿਰ ਦੇ ਵਿੱਚ ਵੰਡ ਦਿੱਤਾ, ਜਿਹਨੇ ਕਰੋੜਾਂ ਰੁਪਏ ਲੈ ਕੇ ਹਿੰਦੂ ਸਮਾਜ ਨੂੰ ਵੰਡਣ ਦੀ ਠੇਕਾ ਲਿਆ, ਉਸ ਜਗਤ ਗੁਰੂ ਭੁਵਨੇਸ਼ਵਰੀ ਨੰਦਗਿਰੀ ਜਾਲੀ, ਉਹਦੀ ਗੱਲ ਕਰ ਰਿਹਾ ਮੈਂ।
ਇਹ ਕਰੋੜਾਂ ਰੁਪਏ ਆ ਕਿੱਥੋਂ ਰਿਹਾ? ਉਹ ਉਹਨਾਂ ਕੋਲੇ ਇੰਨਾ ਪੈਸਾ ਹੈਗਾ ਜਾਂ ਇਹ ਚੀਜ਼?
ਹਵਾਲਾ ਦੇ ਰਾਹੀਂ ਆ ਰਿਹਾ। ਜਲਦੀ ਹੀ ਅਸੀਂ ਸਾਬਿਤ ਕਰਾਂਗੇ ਕਿ ਇਹਨਾਂ ਨੇ ਹਿੰਦੂ ਸਮਾਜ ਨੂੰ ਵੰਡਣ ਵਾਸਤੇ ਹਵਾਲਾ ਤੋਂ ਪੈਸਾ ਲਿਆ ਔਰ ਸੈਂਕੜਾ ਸਾਲਾਂ ਤੋਂ ਸ਼ੇਰੇ ਹਿੰਦ ਸ਼੍ਰੀ ਪਵਨ ਕੁਮਾਰ ਸ਼ਰਮਾ ਜੀ ਦੀ ਮਿਹਨਤ, ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦੀ ਮਿਹਨਤ, ਸੈਂਕੜੋਂ ਹਿੰਦੂ, ਤੁਸੀਂ ਆਪ ਦੇਖਦੇ ਹੋ ਕਿ ਕਿੰਨਾ ਹਿੰਦੂ ਇਕੱਠਾ ਹੁੰਦਾ ਪਟਿਆਲੇ ਸ਼ਹਿਰ ਦੇ ਵਿੱਚ।
ਸੋ
ਪਟਿਆਲਾ ਸ਼ਹਿਰ ਵਾਲੇ ਖੁਦ ਆ ਕੇ ਕਹਿੰਦੇ ਨੇ ਵੀ ਇੰਨਾ ਹਿੰਦੂ ਪਟਿਆਲੇ ਸ਼ਹਿਰ ਦੇ ਵਿੱਚ ਹੈਗਾ ਜਿਹੜਾ ਸ਼ਿਵਰਾਤਰੀ ਨੂੰ ਇਕੱਠਾ ਹੋ ਜਾਂਦਾ ਹੈ, ਉਸ ਨੂੰ ਖਤਮ ਕਰਨ ਦੀ ਸਾਜ਼ਿਸ਼ ਹੋ ਰਹੀ ਹੈ। ਇਹ ਪਟਿਆਲੇ ਸ਼ਹਿਰ ਦੇ ਸਨਾਤਨੀ ਸਮਝਣ ਔਰ ਇਹਨਾਂ ਦੇ ਜੇ ਮੇਰੀ ਗਲਤੀ ਹੈ ਚੌਂਕ 'ਚ ਖੜਾ ਕੇ ਜੁੱਤੀਆਂ ਮਾਰਨ, ਅਗਰ ਇਹਨਾਂ ਦੀ ਗਲਤੀ ਹੈ ਪਟਿਆਲਾ ਸ਼ਹਿਰ ਦਾ ਸਾਰਾ ਸਨਾਤਨੀ ਸਮਾਜ ਇਕੱਠਾ ਹੋ ਕੇ ਆਵੇ, ਇਹਨਾਂ ਨੂੰ ਜੁੱਤੀਆਂ ਮਾਰੇ। ਅਸੀਂ ਦੋਨੋਂ ਚੌਂਕ ਦੇ ਆਰਿਆ ਸਮਾਜ ਚੌਂਕ ਦੇ ਵਿੱਚ ਬੈਠਾਂਗੇ, ਜਿਹਦੀ ਗਲਤੀ ਹੋਏਗੀ ਉਹਦੇ ਸਿਰ 'ਚ ਜੁੱਤੀਆਂ ਮਾਰੋ ਭੇ ਕੇ।
ਇਸ ਚੀਜ਼
ਦੇਖੋ, ਸ਼ੇਰ ਹਿੰਦ ਸ਼੍ਰੀ ਪਵਨ ਕੁਮਾਰ ਸ਼ਰਮਾ ਜੀ ਨੇ ਹਿੰਦੂ ਸੁਰੱਖਿਆ ਸਮਿਤੀ ਦਾ ਨਿਰਮਾਣ ਜਿਹੜਾ ਕਰਿਆ ਸੀ, ਇਹ ਲੋਕ ਨਹੀਂ ਜਾਣਦੇ, ਕੱਲ੍ਹ ਦੇ ਬੱਚੇ ਨੇ, ਇਹ ਉਹਨਾਂ ਦੀ ਗੱਲਾਂ ਦੇ ਵਿੱਚ ਪੈਸੇ ਦੇ ਰਹੀ ਹੈ ਉਹਨਾਂ ਨੂੰ, ਕਿਸੇ ਨੂੰ 10,000 ਰੁਪਏ ਮਹੀਨਾ, ਕਿਸੇ ਨੂੰ 20,000 ਰੁਪਏ ਮਹੀਨਾ, ਕਿਸੇ ਨੂੰ 5,000 ਰੁਪਏ ਮਹੀਨਾ। ਇਹ ਬੱਚੇ ਲੋਕ ਹੈ ਜਿਹੜੇ ਸਾਡੇ, ਇਹ ਉਹਨਾਂ ਦੀ ਗੱਲਾਂ 'ਚ ਆਏ ਹੋਏ ਨੇ। ਸ਼ੇਰ ਹਿੰਦ ਸ਼੍ਰੀ ਪਵਨ ਕੁਮਾਰ ਸ਼ਰਮਾ ਜੀ ਨੇ ਹਿੰਦੂ ਸੁਰੱਖਿਆ ਸਮਿਤੀ ਦਾ ਨਿਰਮਾਣ ਕਰਿਆ ਸੀ ਹਿੰਦੂਆਂ ਦੀ ਰੱਖਿਆ ਵਾਸਤੇ। ਅਸੀਂ ਉੱਥੇ ਖੜ੍ਹ ਕੇ ਹਿੰਦੂਆਂ ਦੇ ਸਿਰ ਪਾੜ ਦਿੰਦੇ, ਲੋਕ ਕੀ ਕਹਿੰਦੇ ਕਿ ਹਿੰਦੂ ਸੁਰੱਖਿਆ ਸਮਿਤੀ ਹਿੰਦੂਆਂ ਦਾ ਸਿਰ ਪਾੜ ਰਹੀ ਹੈ। ਯਾਦ ਕਰੋ 29 ਅਪ੍ਰੈਲ ਜਦੋਂ ਕਾਲੀ ਮਾਤਾ ਮੰਦਿਰ ਦਾ ਅਟੈਕ ਹੋਇਆ ਸੀ, ਉੱਥੇ ਸਾਡਾ ਰੁਦਰ ਰੂਪ ਦੇਖਣ ਨੂੰ ਮਿਲਿਆ ਸੀ। ਇਹ ਲੋਕ ਸਾਨੂੰ ਮਜਬੂਰ ਨਾ ਕਰਨ, ਵਿਦੇਸ਼ੀ ਤਾਕਤਾਂ ਦੇ ਉੱਪਰ ਵਿਕਣ ਦੇ ਬਾਅਦ ਸਾਨੂੰ ਮਜਬੂਰ ਨਾ ਕਰਨ ਸਾਡਾ ਰੁਦਰ ਰੂਪ ਦਿਖੇ। ਅਸੀਂ ਹਿੰਦੂ ਸਮਝ ਕੇ ਇਹਨਾਂ ਨੂੰ ਬਖਸ਼ ਰਹੇ ਹਾਂ, ਤਾਂ ਇਹ ਸਾਡੀ ਨਮਰਤਾ ਦਾ ਇਮਤਿਹਾਨ ਨਾ ਲੈਣ। ਜਦ ਤੱਕ ਅਸੀਂ ਇਹਨਾਂ ਨੂੰ ਹਿੰਦੂ ਸਮਝ ਰਹੇ ਹਾਂ, ਹਿੰਦੂ ਸਮਝ ਰਹੇ ਹਾਂ, ਜਦ ਤੱਕ ਸਾਨੂੰ ਇਹਨਾਂ ਦੀ ਪੂਰੀ ਸਾਜ਼ਿਸ਼ ਦਾ ਪਰਦਾਫਾਸ਼ ਨਹੀਂ ਕਰ ਦਿੰਦੇ, ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਉਸੇ ਤਰੀਕੇ ਨਾਲ ਨਜਿੱਠਾਂਗੇ ਜਿਸ ਤਰੀਕੇ ਨਾਲ ਕਾਲੀ ਮਾਤਾ ਮੰਦਿਰ ਦੇ ਉੱਪਰ ਅਟੈਕ ਕਰਨ ਵਾਲਿਆਂ ਨੇ ਨਜਿੱਠਿਆ ਸੀ ਖਾਲਿਸਤਾਨੀਆਂ ਦੇ ਨਾਲ।
ਕੇਹਰ ਸਾਹਿਬ, ਹੁਣ ਇਹ ਦੱਸੋ ਕਿ ਹੁਣ ਸ਼ੋਭਾ ਯਾਤਰਾ ਦੀ ਅਗਲੀ ਤਿਆਰੀਆਂ ਤੁਸੀਂ ਕਰ ਰਹੇ ਹੋ ਜਾਂ ਕਿ ਅੱਜ ਤੋਂ ਉਹਦੇ ਵਿਰਾਮ ਲੱਗੇ?
ਕਾਰਡ ਦਿਖਾਈ ਬਿਲਕੁਲ ਕਰ ਰਹੇ ਹਾਂ। ਅੱਜ ਅਸੀਂ ਕਾਰਡ ਜਾਰੀ ਕਰਿਆ ਭੋਲੇਨਾਥ ਦਾ, ਦੇਖੋ 5000 ਕਾਰਡ ਜਿਹੜਾ ਸ਼ਹਿਰ ਦੇ ਵਿੱਚ ਵੰਡੇ ਜਾਊਗਾ। ਇਹ ਕਲੈਕਸ਼ਨ ਹੋਵੇ ਨਾ ਹੋਵੇ, ਸ਼ੋਭਾ ਯਾਤਰਾ ਜਿਹੜੀ ਹੈ ਹਰ ਸਾਲ ਦੀ ਤਰ੍ਹਾਂ ਉਸੇ ਤਰ੍ਹਾਂ ਸਾਡੀ ਕੋਸ਼ਿਸ਼ ਹੈ ਕੱਢਣ ਦੀ। ਅਗਰ ਇਹ ਸਾਡਾ ਸਨਾਤਨੀ ਸਾਥ ਨਹੀਂ, ਪਟਿਆਲਾ ਸ਼ਹਿਰ ਵਾਲੇ ਨਹੀਂ ਜਾਗਦੇ, ਸਾਡੇ ਹਿੰਦੂ ਸੁੱਤੇ ਰਹਿੰਦੇ, ਫਿਰ ਉਹ ਸਾਜ਼ਿਸ਼ਾਂ ਕਾਮਯਾਬ ਹੋਣਗੀਆਂ। ਵਿਦੇਸ਼ੀ ਤਾਕਤਾਂ ਪਟਿਆਲਾ ਸ਼ਹਿਰ ਦੀ ਇੱਕ ਬਹੁਤ ਵੱਡੀ ਸ਼ੋਭਾ ਯਾਤਰਾ ਜਿਹੜੀ ਹਿੰਦੂਆਂ ਦੀ ਮਾਣ ਦੀ ਗੱਲ ਸੀ, ਉਹ ਫੇਲ ਕਰਨੀ ਤੇ ਸਾਜ਼ਿਸ਼ਾਂ ਇਹ ਕਾਮਯਾਬ ਹੋ ਜਾਣਗੇ ਤਾਂ ਸਾਡੇ ਲਈ ਮਰਨਾ ਹੈ। ਸਨਾਤਨੀਓ, ਪਟਿਆਲਾ ਸ਼ਹਿਰ ਦੇ ਸਾਰੇ ਸਨਾਤਨੀ ਨੂੰ ਮੈਂ ਅਪੀਲ ਕਰਦਾ ਵੀ ਜਾਗੋ, ਅਸਲੀ ਨਕਲੀ ਦੀ ਪਹਿਚਾਣ ਕਰੋ, ਇਹ ਅਸਲੀ ਹੈ ਜਾਂ ਇਹ ਅਸੀਂ ਨਕਲੀ ਹੈ। ਇੱਕ ਪੰਚਾਇਤ ਬੁਲਾਈ ਜਾਵੇ ਪਟਿਆਲਾ ਸ਼ਹਿਰ ਦੇ ਵਿੱਚ, ਸਾਨੂੰ ਵੀ ਬੁਲਾਇਆ ਜਾਵੇ, ਇਹਨਾਂ ਨੂੰ ਬੁਲਾਇਆ ਜਾਵੇ। ਜੇ ਅਸੀਂ ਸਹੀ ਹੈ ਇਹਨਾਂ ਦੀ ਜੁੱਤੀਆਂ ਮਾਰਨ, ਅਗਰ ਇਹ ਸਹੀ ਹੈ ਤਾਂ ਸਾਡੇ ਜੁੱਤੀਆਂ ਮਾਰਨ। ਇਹ ਹਿੰਦੂ ਸਮਾਜ 'ਤੇ ਉੱਪਰ ਫੈਸਲਾ ਛੱਡ ਦਿਓ।
ਕੇਹਰ ਸਾਹਿਬ, ਫੇਰ ਤੁਸੀਂ ਕਹਿ ਰਹੇ ਕਿ ਸਾਡੀ ਤਿਆਰੀ ਹੈ, ਫਿਰ ਅਸੀਂ ਕਹਿ ਸਕਦੇ ਕਿ ਭੋਲੇਨਾਥ ਦੀ ਜਿਹੜੀ ਜਾਗੋ ਹੈ ਉਹ ਕਦੋਂ ਸ਼ੁਰੂ ਹੋਣੀ ਹੈ?
ਜਾਗੋ ਜਿਹੜੀ ਸਾਡੇ ਕਾਰਡ ਦੇ ਵਿੱਚ ਵੀ ਲਿਖਿਆ ਜਾ ਚੁੱਕਿਆ, ਪਟਿਆਲਾ ਸ਼ਹਿਰ ਦੇ ਵਿੱਚ ਫਲੈਕਸਾਂ ਲੱਗ ਚੁੱਕੀਆਂ ਨੇ। ਕੋਹਲੀ ਸਾਹਿਬ ਸਾਡੇ ਇੱਕ ਚੁਣੇ ਹੋਏ ਸਾਡੇ ਨੇਤਾ ਨੇ। ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਵੱਲੋਂ ਉਹਨਾਂ ਉਸ ਟਾਈਮ ਦੇ ਇਹ ਪੂਜਾ ਕਰਾਉਂਦੇ ਆ ਰਹੇ ਨੇ। ਅਸੀਂ ਵੀ ਉਹਨਾਂ ਦੇ ਪਦ ਚਿੰਨ੍ਹਾਂ ਚੱਲਦੇ ਹੋਏ ਇਹਨਾਂ ਤੋਂ ਹੀ ਪੂਜਾ ਕਰਾਉਣ ਦੀ ਜਿਹੜੀ ਹੈ ਸਾਨੂੰ ਕਹਿ ਗਏ ਸੀ ਗੁਰੂ ਜੀ ਵੀ ਜਦ ਤੱਕ ਕੋਹਲੀ ਸਾਹਿਬ MLA ਹੈ, ਇਹਨਾਂ ਤੋਂ ਹੀ ਪੂਜਾ ਕਰਾਈ ਜਾਵੇ।
ਸਾਨੂੰ ਯਾਦ ਹੈ ਜਦੋਂ ਪੰਚਾਨੰਦ ਗਿਰੀ ਜੀ ਖੁਦ ਹੈਗੇ ਸੀਗੇ ਤਾਂ ਉਸ ਵੇਲੇ ਪਾਲਕੀ ਬੜੇ ਚਾਵਾਂ ਨਾਲ ਤਿਆਰ ਕੀਤੀ ਗਈ ਸੀਗੀ। ਉਸ ਪਾਲਕੀ ਦੇ ਵਿੱਚ ਸ਼ਿਵਲਿੰਗ ਸੀਗੇ ਜਿਨ੍ਹਾਂ ਦੇ ਉੱਪਰ ਡਾਇਮੰਡ ਵੀ ਲੱਗੇ ਹੋਏ ਨੇ, ਸੋਨੇ ਦੀ ਪਾਲਕੀ ਬਣਾਈ ਗਈ ਸੀਗੀ। ਕੀ ਉਹ ਪਾਲਕੀ ਇਸ ਵਾਰ ਫੇਰ ਦੇਖਣ ਨੂੰ ਮਿਲੇਗੀ? ਉਸ ਦੇ ਉੱਪਰ ਵੀ ਕੁਐਸਚਨ ਜਿਹੜੇ ਚੱਕੇ ਜਾ ਰਹੇ।
ਇਹ ਸਾਡੇ ਸਨਾਤਨ ਦੇ ਉੱਪਰ ਡਿਪੈਂਡ ਹੈ, ਕਿਉਂਕਿ ਜਿਹੜੀ ਸੋਨੇ ਦੀ ਪਾਲਕੀ ਸੀ ਉਹ 40 ਦਿਨ ਪਹਿਲਾਂ ਪੋਲਿਸ਼ ਹੋਣ ਵਾਸਤੇ ਚਲੀ ਜਾਂਦੀ ਸੀ। ਅੱਜ ਇਹ ਜਿਹੜੀ ਵੀਨਾ ਰਾਣੀ ਹੈ, ਭੁਵਨੇਸ਼ਵਰੀ ਨੰਦ ਗਿਰੀ ਕਹਿੰਦੀ ਆਪਣੇ ਆਪ ਨੂੰ, ਅੱਜ ਉਹ ਪਾਲਕੀ ਨੂੰ ਤਾਲੇ ਮਾਰ ਕੇ ਚਾਬੀਆਂ ਲੈ ਕੇ ਇਲਾਹਾਬਾਦ ਦੇ ਵਿੱਚ ਪ੍ਰਯਾਗਰਾਜ ਜਿਹਨੂੰ ਕਹਿੰਦੇ ਅੱਜ ਉੱਥੇ ਬੈਠੀ ਹੈ। ਉਹਦੇ ਸਾਰੇ ਗੁਰਗੇ ਉੱਥੇ ਬੈਠੇ ਨੇ। ਉਹ ਪਾਲਕੀ ਕਦੋਂ ਤਿਆਰ ਹੋਏਗੀ? ਉਹ 8 ਤਰੀਕ ਨੂੰ ਕਹਿੰਦੀ ਮੈਂ ਪਟਿਆਲੇ ਆਊਂਗੀ। 8 ਤਰੀਕ ਤੋਂ ਬਾਅਦ 20 ਦਿਨ ਦੇ ਵਿੱਚ ਪਾਲਕੀ ਤਾਂ ਤਿਆਰ ਨਹੀਂ ਹੁੰਦੀ। ਉਹ ਕਹਿੰਦੀ ਅਗਰ ਤੁਸੀਂ ਸ਼ੋਭਾ ਯਾਤਰਾ ਕੱਢੋਗੇ ਤੁਹਾਨੂੰ ਪਾਲਕੀ, ਸੋਨੇ ਦੀ ਪਾਲਕੀ ਨਹੀਂ ਮਿਲੇਗੀ। ਕੋਈ ਗੱਲ ਨਹੀਂ, ਅਸੀਂ ਟਰਾਲੀ ਦੀ ਪਾਲਕੀ ਬਣਾ ਲਾਂਗੇ। ਭੋਲੇਨਾਥ ਕੀ ਸ਼ਿਵ ਪੁਰਾਣ ਲੈ ਕੇ ਜਾਣੀ, ਅਸੀਂ ਲੈ ਕੇ ਜਾਵਾਂਗੇ। ਔਰ ਤੁਹਾਨੂੰ ਇੱਕ ਜਾਣਕਾਰੀ ਸਪੈਸ਼ਲ ਮੈਂ ਹੋਰ ਦਿੰਦਾ ਕਿ ਇਸ ਲੇਡੀਜ਼ ਦੇ ਖਿਲਾਫ 7 ਕੰਪਲੇਂਟਾਂ ਥਾਣੇ ਦੇ ਅੰਦਰ ਦਰਜ ਨੇ। 3 ਕੰਪਲੇਂਟਾਂ ਮੇਰੇ ਵੱਲੋਂ ਦਰਜ ਨੇ, 2 ਕੰਪਲੇਂਟਾਂ ਬ੍ਰਹਮਾਨੰਦ ਗਿਰੀ ਵੱਲੋਂ ਦਰਜ ਨੇ। ਔਰ ਇੱਕ ਜਿਹੜਾ ਬਾਬੇ ਦੀ ਮਰਡਰ ਦੀ ਇਨਕੁਆਇਰੀ ਸੀਗੀ, ਉਹ ਉਹਨਾਂ ਦੇ ਸਗੇ ਭਾਈ ਦੁਆਰਾ ਕੰਪਲੇਂਟਾਂ ਦਰਜ ਨੇ। ਤੁਸੀਂ SHO ਸਾਹਿਬ ਕੋਲ ਜਾ ਕੇ ਇਨਕੁਆਇਰੀ ਕਰ ਸਕਦੇ ਹੋ, SSP ਸਾਹਿਬ ਕੋਲ ਇਨਕੁਆਇਰੀ ਕਰ ਸਕਦੇ ਹੋ। ਉਹ ਕੰਪਲੇਂਟਾਂ ਦੇ ਉੱਪਰ ਅਸੀਂ ਪ੍ਰਸ਼ਾਸਨ ਨੂੰ ਰਿਕੁਐਸਟ ਕਰਾਂਗੇ, ਪੁਲਿਸ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਵੀ ਜਲਦ ਤੋਂ ਜਲਦ ਦੁੱਧ ਔਰ ਦੁੱਧ ਪਾਣੀ ਕਾ ਪਾਣੀ ਕੀਤਾ ਜਾਵੇ। ਅਗਰ ਅਸੀਂ ਦੋਸ਼ੀ ਹਾਂ, ਸਾਡੇ ਖਿਲਾਫ ਕਾਰਵਾਈ ਕੀਤੀ ਜਾਵੇ। ਅਗਰ ਇਹ ਦੋਸ਼ੀ ਨੇ, ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਜਿਹੜੀ ਪਾਲਕੀ ਹੈ, ਉਸ ਪਾਲਕੀ ਦੀ ਚਾਬੀ ਤੁਹਾਡੇ ਕੋਲ ਹੈ ਜਾਂ ਕਿਧਰੇ ਹੋਰ ਹੈ?
ਇਹ ਜੀ ਲੰਗਰ ਕਮੇਟੀ ਦੇ ਕੋਲ ਚਾਬੀ ਹੁੰਦੀ ਹੈ। ਲੰਗਰ ਕਮੇਟੀ ਦੀ ਮੁੱਖ ਟਰੱਸਟੀ ਬੀਨਾ ਰਾਣੀ ਹੈ। ਉਹ ਸਾਨੂੰ ਚਾਬੀ ਦੇਣ ਤੋਂ ਉਹਨਾਂ ਨੇ ਇਨਕਾਰ ਕਰ ਦਿੱਤਾ। ਔਰ ਜਿਹੜੀ ਜਾਗੋ ਦੀ ਦੋ ਪਾਲਕੀਆਂ ਬਣਦੀਆਂ ਸੀ, ਇੱਕ ਪ੍ਰਭਾਤ ਫੇਰੀ ਦੀ ਔਰ ਇੱਕ ਜਾਗੋ ਦੀ ਪਾਲਕੀ, ਉਹ ਪਾਲਕੀਆਂ ਵੀ ਉਹਨੇ ਆਪਣੇ ਕਬਜ਼ੇ 'ਚ ਲੈ ਕੇ ਤਾਲੇ ਮਾਰ ਕੇ ਰੱਖੀਆਂ ਹੋਈਆਂ ਨੇ, ਜਦਕਿ ਸਾਡਾ ਮਹੀਨਾ ਪਹਿਲਾਂ ਤਾਂ ਉਹ ਪਾਲਕੀ ਦੀ ਨਿਕਾਸੀ, ਇਹ ਬਹੁਤ ਸੁੰਦਰ ਪਾਲਕੀ, ਤੁਸੀਂ ਪਿਛਲੇ ਕੱਢ ਕੇ ਦੇਖ ਲਓ ਵੀ ਬਹੁਤ ਸੁੰਦਰ ਪਾਲਕੀਆਂ ਲਾਈਟਾਂ ਲੂਟਾਂ ਲਾ ਕੇ ਸੀ, ਸਾਡੇ ਮੁੰਡੇ ਤਿਆਰ ਕਰਦੇ ਸੀ ਜਿਹਨੂੰ ਭਾਵਨਾ ਸੀ ਭੋਲੇਨਾਥ ਕੇ ਪ੍ਰਤੀ, ਪਰ ਉਹ ਸਾਨੂੰ ਮਿਲ ਹੀ ਨਹੀਂ ਰਹੀਆਂ। ਹੁਣ ਕੀ ਕਰਾਂਗੇ ਅਸੀਂ? ਇੱਕ ਜਲੂਸ ਕਢਾਉਣ ਦਾ ਹਿੰਦੂ ਸਮਾਜ ਦਾ ਤੁਹਾਨੂੰ ਦੱਸਿਆ ਵੀ ਸਾਜ਼ਿਸ਼ ਹੋ ਰਹੀ ਹੈ।
ਮੈਨੂੰ ਦੱਬਣ ਦੀ ਕੋਸ਼ਿਸ਼ ਸਾਜ਼ਿਸ਼ ਹੋ ਰਹੀ ਹੈ, ਪਰ ਜਦ ਤੱਕ ਇਹ ਹਿੰਦੂ ਸਾਡੇ ਸਾਹਮਣੇ ਖੜ੍ਹੇ ਨੇ, ਅਸੀਂ ਨਹੀਂ ਕਿਸੇ ਦੇ ਹੱਥ ਚੱਕਾਂਗੇ। ਉਹ ਸਾਡਾ ਹਿੰਦੂ ਸਮਾਜ ਹੈ, ਹਿੰਦੂ ਸੁਰੱਖਿਆ ਸਮਿਤੀ ਸਾਡੀ ਬਣੀ ਹੈ, ਹਿੰਦੂਆਂ ਦੀ ਸੁਰੱਖਿਆ ਕਰਨਾ ਸਾਡਾ ਫਰਜ਼ ਹੈ। ਅਗਰ ਜਿਸ ਦਿਨ ਅਸੀਂ ਇਹ ਸਾਬਤ ਕਰ ਦਾਂਗੇ ਹਿੰਦੂ ਨਹੀਂ ਇਹ ਇਸ ਵਿਦੇਸ਼ੀ ਤਾਕਤਾਂ ਦੇ ਉੱਪਰ ਵਿਕੇ ਹੋਏ ਨੇ, ਤਾਂ ਉੱਦਣ ਅਸੀਂ ਇਹਨਾਂ ਦੇ ਛਿੱਤਰ ਮਾਰਾਂਗੇ, ਪਟਿਆਲਾ ਸ਼ਹਿਰ ਛਿੱਤਰ ਮਾਰੂਗਾ ਇਹਨਾਂ ਨੂੰ।
ਕਦੋਂ ਤੱਕ ਉਮੀਦ ਹੈ ਕਿ ਲੋਕਾਂ ਨੂੰ ਸਮਝ ਆ ਜਾਏਗੀ ਜੋ ਚੀਜ਼ ਤੁਸੀਂ ਕਹਿਣਾ ਚਾਹ ਰਹੇ ਹੋ?
ਦੇਖੋ, ਪਟਿਆਲਾ ਸ਼ਹਿਰ ਸਾਰਾ ਬਿਲਕੁਲ ਪੜ੍ਹਿਆ ਲਿਖਿਆ ਸਮਾਜ ਹੈ, ਇੱਕ ਸ਼ਾਹੀ ਸ਼ਹਿਰ ਹੈ ਪਟਿਆਲਾ ਸ਼ਹਿਰ। ਸਾਰੇ ਲੋਕ ਸਮਝਦੇ ਨੇ 30 ਸਾਲ ਤੋਂ ਕੌਣ ਇੱਕ ਇੱਕ ਰੁਪਈਆ, 10-10 ਰੁਪਈਏ, 100-100 ਰੁਪਈਏ ਇਕੱਠੇ ਕਰਕੇ ਸ਼ੋਭਾ ਯਾਤਰਾ ਕੱਢਦਾ ਆ ਰਿਹਾ।
ਪੂਰੇ ਸ਼ਹਿਰ ਦੇ ਵਿੱਚ ਜਿਹੜੇ ਸ਼ਾਹੂਕਾਰ ਲੋਕ ਨੇ ਜਾਂ ਸਨਾਤਨੀ ਲੋਕ ਨੇ, ਲੰਗਰ ਲਗਾਉਂਦੇ ਨੇ, ਕੀ ਲੰਗਰਾਂ ਦੀਆਂ ਤਿਆਰੀਆਂ ਫਿਰ 26 ਫਰਵਰੀ ਨੂੰ ਕਿਸ ਤਰ੍ਹਾਂ ਰੱਖੀਆਂ ਜਾਣ, ਉਹੀ ਰੂਟ ਰਹਿਣਾ ਜਾਂ ਕੁਛ ਚੇਂਜ ਹੈ?
ਦੇਖੋ, ਅਗਰ ਤਾਂ ਭੋਲੇਨਾਥ ਕੀ ਕਿਰਪਾ ਸਾਡੇ 'ਤੇ ਹੋਗੀ ਤਾਂ ਸ਼ੋਭਾ ਯਾਤਰਾ ਉਸੀ ਤਰ੍ਹਾਂ ਨਿਕਲੇਗੀ ਜਿਵੇਂ ਪਿਛਲੇ ਸਾਲ ਰਿਕਾਰਡ ਤੋੜਿਆ ਸੀ ਕਿ ਸਾਰੀ ਸ਼ੋਭਾ ਯਾਤਰਾ ਘੁੰਮ ਕੇ ਆਰਿਆ ਸਮਾਜ ਪਹੁੰਚ ਗਈ ਸੀ। ਉਸ ਤੋਂ ਵੀ 1.5 ਘੰਟੇ ਬਾਅਦ ਪਾਲਕੀ ਚੱਲੀ ਸੀ। ਇੰਨਾ ਹਜੂਮ, ਇੰਨਾ ਹਿੰਦੂ ਅਸੀਂ ਇਕੱਠਾ ਕਰਨ 'ਚ ਕਾਮਯਾਬ ਹੋ ਗਏ ਸੀ। ਲੇਕਿਨ ਅਗਰ ਇਹ ਲੋਕ ਕੱਢਦੇ ਨੇ, ਅਸੀਂ ਹਾਰ ਜਾਂਦੇ ਨੇ, ਸਨਾਤਨ ਹਾਰ ਜਾਂਦਾ, ਸਾਡਾ ਹਿੰਦੂਆਂ ਦਾ ਜਜ਼ਬਾ ਹਾਰ ਜਾਂਦਾ, ਤਾਂ ਇਹਨਾਂ ਦੀ ਤਾਂ ਇਹ ਜਾਣ, ਇਹ 50, ਇਹ ਕਹਿੰਦੇ ਅਸੀਂ ਤਾਂ 50 ਟਰੈਲੀ ਨਾਲ ਸ਼ੋਭਾ ਯਾਤਰਾ ਕੱਢਣੀ ਹੈ।
ਦੋ ਫਾੜ ਵਾਲੀ ਜਿਹੜੀ ਗੱਲ ਹੈ ਉਹ ਸਾਹਮਣੇ ਆ ਰਹੀ ਹੈ, ਇਕੱਠੇ ਕਿਉਂ ਨਹੀਂ ਹੋ ਸਕਦੇ ਹੈਗੇ? ਲੋਕ ਵੀ ਦੋ ਚਿੱਤੀ ਦੇ ਵਿੱਚ ਨੇ, ਇਹਦਾ ਵੀ ਕੋਈ ਹੱਲ ਹੈਗਾ ਵੀ ਇਕੱਠੇ ਹੋ ਸਕਦੇ ਹੋ?
ਕਿਰਨ ਜੀ, ਇਕੱਠੇ ਕਿਵੇਂ ਹੋ ਜਾਣਗੇ? ਜਿਹੜੇ ਲੋਕ ਇਹਨਾਂ ਨੂੰ ਪੈਸਾ ਦੇ ਰਹੇ ਨੇ ਪਿੱਛੋਂ, ਵਿਦੇਸ਼ੀ ਤਾਕਤਾਂ, ਹਿੰਦੂਆਂ ਨੂੰ ਪਾੜਨ ਵਾਲੀ ਤਾਕਤਾਂ ਪੈਸਾ ਦੇ ਰਹੀਆਂ ਨੇ, ਉਹ ਕਿਵੇਂ ਇਕੱਠਾ ਹੋਣ ਦੇਣਗੇ ਸਾਨੂੰ? ਇਹ ਕਿਵੇਂ ਮੰਨ ਜਾਣਗੇ? ਉਹਨਾਂ ਜਿਹੜੇ ਇਹਨਾਂ ਦੇ ਆਕਾ ਬੈਠੇ ਆ ਵਿਦੇਸ਼ਾਂ 'ਚ, ਉਹ ਕਿਵੇਂ ਕਹਿਣਗੇ ਵੀ ਤੁਸੀਂ ਇਕੱਠੇ ਹੋ ਜਾਓ?
ਜੇ ਤੁਹਾਡੇ ਨਾਲ ਸੰਧੀ ਕਰਦੇ ਨੇ, ਮਿਲਦੇ ਨੇ, ਫਿਰ ਤੁਹਾਡੇ ਵੱਲੋਂ welcome ਹੈ।
ਅਸੀਂ ਕਹਿੰਦੇ ਹਾਂ, ਸ਼ੋਭਾ ਯਾਤਰਾ ਕੱਢਦੇ ਹਾਂ ਅਸੀਂ, ਤੁਸੀਂ ਆਓ। ਪਿਛਲੇ ਸਾਲ ਵੀ ਸਾਰੇ ਇਕੱਠੇ ਹੋ ਕੇ ਚੱਲੇ ਸੀ, ਆਸ਼ੂਤੋਸ਼ ਗੌਤਮ ਵੀ ਸਾਡੇ ਨਾਲ ਸੀ, ਭੁਵਨੇਸ਼ਵਰ ਨੰਦਗਿਰੀ ਵੀ ਸਾਡੇ ਨਾਲ ਸੀ, ਬੀਨਾ ਰਾਣੀ ਜੀ ਨੂੰ ਕਹਿੰਦੇ ਆ, ਸਾਰਾ ਸਮਾਜ ਹਿੰਦੂ ਸਾਡੇ ਨਾਲ ਸੀ, ਅਸੀਂ ਕਿਸੇ ਨੂੰ ਨਹੀਂ ਰੋਕਿਆ।
ਜਦੋਂ ਬਾਬਾ ਜੀ ਦੇ ਜਾਂ ਬਾਬਾ
ਲੇਕਿਨ ਰਜੇਸ਼ ਕੇਹਰ ਦੇ ਉੱਪਰ ਇਹ ਸ਼ਰਤਾਂ ਲਾਗੂ ਕੀਤੀਆਂ ਜਾ ਰਹੇ ਨੇ ਕਿ ਆਰਿਆ ਸਮਾਜ ਦੇ ਅੰਦਰ ਤੰਨੇ ਨਜ਼ਰ ਨਹੀਂ ਆਣਾ।
ਫਕੀਰ ਸਾਹਿਬ, ਫਿਰ ਇਹ ਮੈਸੇਜ ਜਾਏਗਾ ਸ਼ਹਿਰ ਵਾਸੀਆਂ ਦੇ ਵਿੱਚ ਕਿ ਇਸੇ ਅਸਮੰਜਸ 'ਚ ਰਹਿਣ ਵੀ ਉੱਧਰ ਜਾਣਾ ਕਿੱਧਰ ਜਾਣਾ, ਜਾਂ ਕੁਝ ਕਲੀਅਰ ਹੋਏਗਾ?
ਨੋ, ਹਿੰਦੂਆਂ ਨੂੰ ਜਾਗਣਾ ਪਏਗਾ, ਹਿੰਦੂਆਂ ਨੂੰ ਆਪਣਾ ਭਲਾ ਬੁਰਾ ਪਛਾਣਨਾ ਪਏਗਾ ਵੀ ਕੌਣ ਸਾਡੇ ਹੱਕ ਮੈਂ, ਕੌਣ ਸਾਡੇ ਖਿਲਾਫ ਹੈ, ਕੌਣ ਸਾਡੇ ਤਿਉਹਾਰ ਖਰਾਬ ਕਰ ਰਿਹਾ। ਹਿੰਦੂਆਂ ਨੂੰ ਜਾਗਣਾ ਪਏਗਾ ਔਰ ਇਹਨਾਂ ਦੇ ਗੁਲਾਮੇ ਫੜਨੇ ਪੈਣਗੇ, ਇਹਨਾਂ ਦੇ ਘਰ ਦੇ ਉੱਪਰ ਜਾ ਕੇ ਪ੍ਰਦਰਸ਼ਨ ਕਰਨੇ ਪੈਣਗੇ। ਉਦੋਂ ਇਹਨਾਂ ਨੂੰ ਅਕਲ ਆਏਗੀ ਜਿਹੜੇ ਸਾਡੇ ਹਿੰਦੂਆਂ ਦੇ ਖਿਲਾਫ, ਹਿੰਦੂਆਂ ਦੇ ਤਿਉਹਾਰ ਖਿਲਾਫ। ਕਿੱਡਾ ਵੱਡਾ ਤਿਉਹਾਰ ਹੈ ਸ਼ਿਵਰਾਤਰੀ, ਕਿਰਨ ਜੀ ਤੁਸੀਂ ਨਹੀਂ ਦੇਖਿਆ?
ਹੂੰ
ਅੱਜ ਰੋਲ ਤਾਂ ਇਹਨਾਂ ਨੇ ਰਜੇਸ਼ ਕੇਹਰ ਸ਼ੋਭਾ ਯਾਤਰਾ 30 ਸਾਲ ਤੋਂ ਕੱਢ ਰਹੇ, ਇਸ ਵਾਰ ਰਜੇਸ਼ ਕੇਹਰ ਦੇ ਉੱਪਰ ਕੀ ਕੀੜੇ ਪੈ ਗਏ ਜੀ?
ਹੂੰ
ਜਾਂ ਮੇਰੇ ਕੋਈ ਘਪਲਾ ਸਾਬਤ ਕਰੋ, ਮੰਨੇ ਪੈਸਾ ਖਾਇਆ ਹੋਵੇ, ਮੰਨੇ ਕੋਠੀਆਂ ਬਣਾ ਲਈਆਂ ਹੋਵੇ, ਸਾਬਤ ਕਰੋ। ਹਿੰਦੂ ਸਮਾਜ ਮੇਰੇ ਜੁੱਤੀਆਂ ਮਾਰੇਗਾ, ਫਾਂਸੀ ਤੇ ਲਟਕਾ ਦੇਵੇ ਹਿੰਦੂ ਸਮਾਜ ਮੈਨੂੰ। ਹਿੰਦੂ ਸਮਾਜ ਲਈ ਕੰਮ ਕਰਿਆ ਔਰ ਕਰੂੰਗਾ, ਇਹਨਾਂ ਤਾਕਤਾਂ ਅੱਗੇ ਝੁਕੂੰਗਾ ਨਹੀਂ, ਮਰ ਜੂੰਗਾ ਔਰ ਹਿੰਦੂ ਸਮਾਜ ਲਈ ਮਰਾਂਗਾ, ਮੈਂ ਹਿੰਦੂ ਸਮਾਜ ਨੂੰ ਜਗਾਉਂਦਾ ਰਹੂੰਗਾ।
ਸੋ ਰਾਜੇਸ਼ ਕੇਹਰ ਜੀ ਦੀ ਜ਼ੁਬਾਨੀ ਤੁਸੀਂ ਸੁਣੀ ਹੈ ਕਿ ਮੈਂ ਹਿੰਦੂ ਸਮਾਜ ਲਈ ਕੰਮ ਕਰਦਾ ਤੇ ਕਰਦਾ ਰਵਾਂਗਾ, ਪਰ ਜਿਹੜੀ ਤਸਵੀਰ ਅੱਜ ਵਾਇਰਲ ਹੋਈ ਹੈ ਕਲੈਕਸ਼ਨ ਦੇ ਨਾਮ ਦੇ ਉੱਪਰ ਇੱਕ ਦੂਜੇ ਨਾਲ ਕਿਹਾ ਸੁਣੀ ਦੀ, ਉਸ ਤੋਂ ਬਾਅਦ ਜ਼ਰੂਰ ਹਿੰਦੂ ਸਮਾਜ, ਖਾਸ ਕਰਕੇ ਪਟਿਆਲਾ, ਜਿੱਥੇ ਬਹੁਤ ਉਤਸ਼ਾਹ ਦੇ ਨਾਲ ਸ਼ਿਵਰਾਤਰੀ ਦੀ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ, ਤੇ ਇਹ ਵੀ ਕਹਿ ਸਕਦੇ ਕਿ ਪੂਰੇ ਪੰਜਾਬ ਭਰ 'ਚ ਜੇ ਕੋਈ ਵਿਸ਼ਾਲ ਸ਼ੋਭਾ ਯਾਤਰਾ ਨਿਕਲਦੀ ਹੈ ਤਾਂ ਪਟਿਆਲਾ ਵਿੱਚ ਨਿਕਲਦੀ ਹੈ। ਉਸ ਨੂੰ ਲੈ ਕੇ ਅੱਜ ਜੋ ਬਵਾਲ ਹੋਇਆ, ਉਸ ਬਵਾਲ ਦੇ ਉੱਪਰ ਕੋਸ਼ਿਸ਼ ਕੀਤੀ ਸੀ ਰਾਜੇਸ਼ ਕੇਹਰ ਉਹਨਾਂ ਨਾਲ ਗੱਲਬਾਤ ਕਰਨ ਦੀ ਵੀ ਕੀ ਕਾਰਨ ਲੱਗਦੇ ਨੇ। ਕੋਸ਼ਿਸ਼ ਉਹਨਾਂ ਨੂੰ ਮਿਲਣ ਦੀ ਕਰਾਂਗੇ ਜਿਨ੍ਹਾਂ ਵੱਲੋਂ ਕਟਾਕਸ਼ ਕੀਤੇ ਗਏ ਨੇ, ਕਿਉਂਕਿ ਕਾਰਡ ਦੋ ਤਰ੍ਹਾਂ ਦੇ ਛਪੇ ਹੋਏ ਨੇ, ਇੱਕ ਭੁਵਨੇਸ਼ਵਰੀ ਨੰਦ ਜੀ ਵੱਲੋਂ, ਇੱਕ ਰਾਜੇਸ਼ ਕੇਹਰ ਜੀ ਹੋਰਾਂ ਵੱਲੋਂ। ਰਾਜੇਸ਼ ਕੇਹਰ ਜੀ ਪਟਿਆਲਾ 'ਚ ਨੇ ਤਾਂ ਇਹਨਾਂ ਨਾਲ ਗੱਲਬਾਤ ਹੋ ਗਈ ਹੈ, ਤੇ ਰਾਜੇਸ਼ਵਰੀ ਦੇਵੀ ਜੀ ਪਟਿਆਲਾ 'ਚ ਨਹੀਂ ਹੈਗੇ। ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਫੋਨ 'ਤੇ ਸੰਪਰਕ ਕਰੀਏ ਜਾਂ ਕਿਸੇ ਹੋਰ ਤਰੀਕੇ ਨਾਲ ਸੰਪਰਕ ਕਰੀਏ, ਗੱਲ ਕੀਤੀ ਜਾਵੇ, ਤਾਂ ਜੋ ਸਨਾਤਨੀ ਲੋਕ, ਹਿੰਦੂ ਨਾਲ ਪਿਆਰ ਕਰਨ ਵਾਲੇ ਲੋਕ ਆਪਣੀਆਂ ਤਿਆਰੀਆਂ ਕਰਨ, ਕਿਉਂਕਿ ਭਗਵਾਨ ਭੋਲੇਨਾਥ ਦਾ ਵਿਆਹ, ਭਗਵਾਨ ਭੋਲੇਨਾਥ ਦੀ ਸ਼ਿਵਰਾਤਰੀ ਇੱਕ ਉਤਸਵ ਤੋਂ ਘੱਟ ਨਹੀਂ ਹੁੰਦੀ ਹੈਗੀ। ਲੋਕ ਵਰਤ ਰੱਖਦੇ ਨੇ, ਭੰਗ ਪੀਂਦੇ ਨੇ, ਨਾਚ ਗਾਣਾ ਹੁੰਦਾ, ਘਰਾਂ ਦੇ ਵਿੱਚ ਵੀ ਕੀਰਤਨ ਸੰਕੀਰਤਨ ਹੁੰਦੇ ਨੇ, ਪਹਿਲਾਂ ਜਾਗੋ ਨਿਕਲਣੀ ਸ਼ੁਰੂ ਹੋ ਜਾਂਦੀ ਹੈ, ਉਹ ਤਿਆਰੀਆਂ ਲੋਕੀ ਕਰਨ। ਲੇਕਿਨ ਇਹ ਤਸਵੀਰਾਂ ਜਿਹੜੀਆਂ ਜ਼ਰੂਰ ਸਨਾਤਨੀ ਲੋਕਾਂ ਦੇ ਦਿਲ ਦੇ ਵਿੱਚ ਠੇਸ ਪਹੁੰਚਾਉਂਦੀਆਂ ਨੇ।
ਕਿਰਨ ਜੀ, ਇਹਨਾਂ ਲੋਕਾਂ ਤੋਂ ਮੈਂ ਇੱਕ ਸਵਾਲ ਪੁੱਛਣਾ ਚਾਹੂੰਗਾ, ਜਿਹੜੇ ਲੋਕ ਅੱਜ ਕਹਿ ਰਹੇ ਨੇ ਸ਼ੋਭਾ ਯਾਤਰਾ ਅਸੀਂ ਕੱਢਾਂਗੇ, ਜਦੋਂ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦੀ ਬ੍ਰਹਮਲੀਨ ਹੋਏ ਸੀ, ਉਸ ਸਾਲ ਇਹ ਲੋਕ ਕਿੱਥੇ ਸੀ?
ਜੀ।
ਉਦੋਂ ਕਿਉਂ ਨਹੀਂ ਕਿਹਾ ਇਹਨਾਂ ਨੇ ਵੀ ਅਸੀਂ ਸ਼ੋਭਾ ਯਾਤਰਾ ਕੱਢਾਂਗੇ? ਉਸ ਤੋਂ ਅਗਲੇ ਸਾਲ ਜਦੋਂ ਸਾਡੇ ਕੋਲ ਬਜਟ ਦੀ ਬਹੁਤ ਜ਼ਿਆਦਾ ਕਮੀ ਸੀ, ਪੈਸੇ ਦੀ ਬਹੁਤ ਜ਼ਿਆਦਾ ਕਮੀ ਸੀ, ਪਰ ਮੈਨੇ ਕਿਹਾ ਨਹੀਂ, ਇਹ ਸ਼ੋਭਾ ਯਾਤਰਾ ਉਸੀ ਤਰ੍ਹਾਂ ਨਿਕਲੇਗੀ ਜਿਸ ਤਰ੍ਹਾਂ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਕੱਢਦੇ ਆਏ ਸੀ। ਉਸ ਟਾਈਮ ਇਹ ਲੋਕ ਕਿੱਥੇ ਸੀ ਜਦੋਂ 4 ਲੱਖ ਰੁਪਏ ਪੱਲੇ ਪੈਂਦਾ ਸੀ ਸਾਡੇ? ਅੱਜ ਇਹ ਕਹਿੰਦੇ ਅੱਜ ਸਾਰਾ ਕੁਝ ਸਮੂਥ ਹੋ ਗਿਆ, ਸਭ ਕੁਝ ਸਹੀ ਹੋ ਗਿਆ, ਅੱਜ ਇਹ ਲੋਕ ਆਪਣਾ ਦਾਅਵਾ ਠੋਕ ਰਹੇ ਨੇ। ਅਗਰ ਉਸ ਟਾਈਮ ਸਾਡੇ ਕੋਲ ਆਉਂਦੇ ਕਿ ਮਹਾਰਾਜ ਕੇਹਰ ਜੀ ਦੱਸੋ ਕਿਵੇਂ ਕੱਢਣੀ, ਉਸ ਟਾਈਮ ਇਹ ਲੋਕ ਕਿੱਥੇ ਸੀ? ਉਦੋਂ ਗਾਇਬ ਸੀ ਸਾਰੇ। ਦਿਖਾਓ ਕਿਹੜੇ ਸ਼ੋਭਾ ਯਾਤਰਾ ਨਾਲ ਸ਼ਾਮਿਲ ਸੀ ਇਹ?
ਪਰ ਕੇਹਰ ਸਾਹਿਬ, ਇਸ ਸਭ ਦੇ ਵਿੱਚ ਇਹ ਵੀ ਪੁੱਛਣ ਵਾਲੀ ਗੱਲ, ਤੁਸੀਂ ਗੱਲ ਛੇੜ ਲਈ। ਹੁਣ ਹਿੰਦੂ ਸੁਰੱਖਿਆ ਸਮਿਤੀ 'ਚ ਤੁਹਾਡੇ ਨਾਲ ਕੌਣ ਕੌਣ ਹੈ? ਹਿੰਦੂ ਸੁਰੱਖਿਆ ਸਮਿਤੀ ਦਾ ਕਿਹੜਾ ਕਿਹੜਾ ਸਦੱਸਿਆ ਤੁਹਾਡੇ ਨਾਲ?
ਹਿੰਦੂ ਸੁਰੱਖਿਆ ਸਮਿਤੀ ਇੱਕ ਰਾਸ਼ਟਰੀ ਕਾਰਜਕਾਰਨੀ ਹੈ, ਬੰਗਾਲ 'ਚ ਸਾਡੀ ਚੱਲੀ। ਆਸ਼ੂਤੋਸ਼ ਗੌਤਮ ਨੂੰ ਪੁੱਛੋ ਜਿਹੜਾ ਕਰਨ ਨੂੰ ਆਪਣੇ ਆਪ ਨੂੰ ਕਾਰਜਕਾਰੀ ਪ੍ਰਧਾਨ ਕਹਿੰਦਾ, ਕਿੱਥੇ ਬੰਗਾਲ 'ਚ ਕੌਣ ਪ੍ਰਧਾਨ ਹੈ, ਹਰਿਆਣਾ 'ਚ ਕੌਣ ਪ੍ਰਧਾਨ ਹੈ ਸਾਡਾ, ਯੂਪੀ 'ਚ ਕੌਣ ਪ੍ਰਧਾਨ ਹੈ ਸਾਡਾ? ਇਹ ਜਗਤ ਗੁਰੂ ਪੰਚਾਨੰਦ ਗਿਰੀ ਮਹਾਰਾਜ ਮੈਨੂੰ ਦੇ ਕੇ ਗਏ ਨੇ ਸਾਰਾ ਰਿਕਾਰਡ, ਮੇਰੇ ਕੋਲ ਰਿਕਾਰਡ ਬੋਲਦਾ, ਉਹਨੂੰ ਪੁੱਛੋ ਜਾ ਕੇ ਕੌਣ ਕੌਣ ਹੈ ਪ੍ਰਧਾਨ, ਪਟਿਆਲਾ ਜ਼ਿਲ੍ਹੇ ਪ੍ਰਧਾਨ ਕੌਣ ਹੈ, ਨਹੀਂ ਪਤਾ। ਇੱਕ ਸਾਜ਼ਿਸ਼ ਦੇ ਤਹਿਤ ਇੱਕ ਦੇਸ਼ ਵਿਰੋਧੀ, ਹਿੰਦੂ ਵਿਰੋਧੀ ਤਾਕਤਾਂ ਕੋਲ ਵਿਕ ਕੇ ਹਿੰਦੂ ਸਮਾਜ ਨੂੰ ਮੈਂ ਬਿਖਰਨ ਨਹੀਂ ਦਊਂਗਾ। ਜਦ ਤੱਕ ਰਜੇਸ਼ ਕੇਹਰ ਬੈਠਾ ਹੈ, ਸ਼ੋਭਾ ਯਾਤਰਾ ਉਸੇ ਤਰ੍ਹਾਂ ਨਿਕਲੇਗੀ ਜਿਸ ਤਰ੍ਹਾਂ ਪਵਨ ਕੁਮਾਰ ਸ਼ਰਮਾ ਜੀ ਕੱਢਦੇ ਆਏ ਸੀ, ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਜੀ ਕੱਢਦੇ ਆਏ ਸੀ, ਉਸੀ ਤਰ੍ਹਾਂ ਇਸ ਸਾਲ ਵੀ ਸ਼ੋਭਾ ਯਾਤਰਾ ਨਿਕਲੇਗੀ। ਜਿੰਨਾ ਮਰਜ਼ੀ ਗੁੰਡਾ ਤਾਕਤਾਂ, ਚਾਹੇ ਮੇਰੀ ਆਪਣੀ ਜਾਨ ਵੀ ਚਲੀ ਜਾਵੇ। ਧਮਕੀਆਂ ਮਿਲ ਰਹੀਆਂ ਨੇ। ਸਾਡੀ ਫਲੈਕਸਾਂ ਵਾਲੇ ਮੰਗਾ ਜੀ ਕੋਲ ਜਾ ਕੇ ਪੁੱਛੋ, ਰਾਤ ਫਲੈਕਸਾਂ ਲੱਗੀਆਂ, ਉਹਨੂੰ ਧਮਕੀਆਂ ਮਿਲੀਆਂ ਫੋਨ ਤੇ। ਈਵਨ ਤੱਕ ਕਿ ਚਲੋ ਛੱਡੋ ਨਾਮ, ਮੈਂ ਨਹੀਂ, ਉਹਨਾਂ ਨੇ ਮਨਾ ਕਰਿਆ ਹਜੇ ਨਹੀਂ ਨਾਮ, ਉਹਨਾਂ ਨੂੰ ਵੀ ਧਮਕੀਆਂ ਗਈਆਂ। ਇੱਥੇ ਜਿਹੜੇ ਪਟਿਆਲੇ ਤੋਂ ਪਵਨ ਕੁਮਾਰ ਸ਼ਰਮਾ ਜੀ ਦੇ ਪਰਿਵਾਰ ਦੇ ਬੰਦੇ ਬਾਹਰ ਗਏ ਨੇ, ਬੈਠੇ ਨੇ, ਉਹਨਾਂ ਨੂੰ ਵੀ ਧਮਕੀਆਂ ਗਈਆਂ ਨੇ। WhatsApp ਜਿਹੜੀ ਕਹਿੰਦੇ ਆ ਨੈਟ ਬੈਂਕ, ਨੈਟ ਕਾਲਿੰਗ, ਜਿਹਨਾਂ ਦਾ ਨੰਬਰ ਨਹੀਂ ਪਤਾ ਲੱਗਦਾ, ਉੱਥੋਂ ਕਾਲ ਗਈ ਹੈ ਕਿ ਤੈਨੂੰ ਉੱਥੋਂ ਚੱਕ ਲਿਆਵਾਂਗੇ, ਰਾਜੇਸ਼ ਕੇਹਰ ਦੇ ਖਿਲਾਫ ਵੀਡੀਓ ਪਾ।
ਤਾਂ ਤੁਹਾਡੇ ਖਿਲਾਫ ਵੀਡੀਓਜ਼ ਆ ਸਕਦੀਆਂ ਨੇ।
ਇਹ ਓਛੀ ਹਰਕਤਾਂ ਜਿਹੜੀਆਂ ਹੈ। ਆਏਗੀ ਤਾਂ ਵੀ ਕੋਈ ਚੱਕਰ ਨਹੀਂ, ਅਸੀਂ ਹਿੰਦੂ ਸਮਾਜ ਲਈ ਕੰਮ ਕਰਨਾ, ਕਰਦੇ ਰਹਾਂਗੇ। ਵੀਡੀਓ ਵਾਡੀਓ ਦਾ ਇਹਨਾਂ ਦੇ ਜਿਹੜੇ ਗੁੰਡਾਗਰਦੀ ਦਾ ਸਾਡੇ 'ਤੇ ਕੋਈ ਅਸਰ ਨਹੀਂ। ਪਹਿਲਾਂ ਮੇਰੇ ਬੇਟੇ 'ਤੇ ਹਮਲੇ ਹੋਏ ਆ, ਬਾਵਨ ਵਾਸੀ ਨੂੰ ਮੇਰੇ ਬੇਟੇ ਨੂੰ ਜ਼ਹਿਰ ਦਿੱਤਾ ਗਿਆ, ਨਹੀਂ ਅਸਰ ਹੋਇਆ, ਕੋਈ ਗੱਲ ਨਹੀਂ, ਮੈਂ ਬੇਟੇ ਨੂੰ ਪਿੱਛੇ ਕਰਤਾ, ਐਤਕੀ ਮੈਂ ਲੜਾਂਗਾ ਲੜਾਈ। ਇਹਨਾਂ ਲੋਕਾਂ ਨੂੰ ਮੈਂ ਸੁਚੇਤ ਕਰ ਦੇਣਾ ਚਾਹੁੰਦਾ ਕਿ ਸਾਡੇ ਸਬਰ ਦਾ ਇਮਤਿਹਾਨ ਨਾ ਲਿਓ, ਤਾਂ ਇਹ ਮਹਾਭਾਰਤ ਹੋਏਗੀ, ਤਾਂ ਫਿਰ ਇਹਨੂੰ ਸੰਭਾਲਣਾ ਬੜਾ ਔਖਾ ਹੋ ਜਾਏਗਾ।
ਸੋ ਰਾਜੇਸ਼ ਕੇਹਰ ਜੀ ਨੇ ਬੜੇ ਵਿਸਤਾਰ ਨਾਲ ਗੱਲਬਾਤ ਕੀਤੀ ਹੈ, ਬੜੇ ਭਾਵੁਕ ਦਿਖੇ, ਬੜੇ ਭਾਵੁਕ ਸ਼ਬਦ ਬੋਲੇ ਨੇ, ਪਰ ਇਸ ਸਭ ਦੇ ਵਿੱਚ ਇਲਜ਼ਾਮ ਵੀ ਬੜੇ ਗੰਭੀਰ ਨੇ। ਇਹ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਕਿ ਵਿਦੇਸ਼ਾਂ 'ਚ ਬੈਠੇ ਹੋਏ ਲੋਕ ਫੰਡਿੰਗ ਦੇ ਜ਼ਰੀਏ ਮੋਟਾ ਪੈਸਾ ਦੇ ਰਹੇ ਨੇ ਹਿੰਦੂ ਸਮਾਜ ਨੂੰ ਬਿਖੇਰਨ ਵਾਸਤੇ। ਕਰੋੜਾਂ ਰੁਪਏ ਦੇ ਘਪਲੇ ਦੀ ਗੱਲ ਕੀਤੀ ਜਾ ਰਹੀ ਹੈ, ਜਿਹੜੇ ਹਵਾਲੇ ਤੋਂ ਆਏ ਦੱਸੇ ਜਾ ਰਹੇ ਨੇ ਰਾਜੇਸ਼ ਕੇਹਰ ਜੀ ਵੱਲੋਂ। ਇਹ ਕੌਣ ਨੇ? ਇਸ ਉੱਪਰ ਪ੍ਰਸ਼ਾਸਨ ਜ਼ਰੂਰ ਧਿਆਨ ਦੇਵੇ, ਇਹਦੀ ਇਨਕੁਆਇਰੀ ਕੀਤੀ ਜਾਵੇ ਕਿ ਆਖਿਰ ਜੇ ਪੈਸਿਆਂ ਦੇ ਨਾਲ, ਇਸ ਤਰ੍ਹਾਂ ਦੇ ਪੈਸਿਆਂ ਦੇ ਨਾਲ ਸਨਾਤਨ ਨੂੰ ਬਖੇਰਿਆ ਜਾ ਰਿਹਾ ਤਾਂ ਮਾਹੌਲ ਖਰਾਬ ਹੋ ਸਕਦਾ ਹੈ। ਮਾਹੌਲ ਨੂੰ ਸੰਯੁਕਤ ਰੱਖਣ ਲਈ, ਮਾਹੌਲ ਨੂੰ ਠੀਕ ਰੱਖਣ ਲਈ ਪੂਰੇ ਪਟਿਆਲਾ ਵਾਸੀਆਂ ਨੂੰ ਅਸੀਂ ਆਪਣੇ ਚੈਨਲ ਦੇ ਰਾਹੀਂ ਅਪੀਲ ਕਰਦੇ ਹਾਂ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵਿਅਕਤੀ ਤੁਹਾਨੂੰ ਗੱਲ ਕਰਦਾ, ਕਿਸੇ ਦੀ ਗੱਲਾਂ 'ਚ ਨਹੀਂ ਆਉਣਾ ਹੈਗਾ। ਸਿਰਫ ਸਨਾਤਨ ਦੀ ਤੇ ਭਗਵਾਨ ਭੋਲੇਨਾਥ ਦੀ ਯਾਦ ਦੇ ਵਿੱਚ ਜੋ ਕੁਝ ਕਰਨਾ ਉਹ ਕਰਨਾ, ਲੇਕਿਨ ਕਿਸੇ ਕਹੇ ਦੇ ਅਨੁਸਾਰ ਨਹੀਂ ਕਰਨਾ। ਜੇ ਰਾਜੇਸ਼ ਕੇਹਰ ਜੀ ਕਹਿੰਦੇ ਨੇ ਜਾਂ ਦੂਸਰੇ ਪਾਸੇ ਤੋਂ ਜਿਹੜੇ ਕਟਾਕਸ਼ ਕਰ ਰਹੇ ਲੋਕ ਨੇ ਉਹ ਕਹਿੰਦੇ ਨੇ, ਉਹਨਾਂ ਦੇ ਕਹੇ ਤੇ ਨਹੀਂ ਸੋਚ ਕੇ ਸਿਰਫ ਸਨਾਤਨ ਬਾਰੇ ਸੋਚ ਕੇ ਚੱਲਣਾ ਕਿ ਕੌਣ ਸਹੀ ਹੈ। ਸਹੀ ਦਾ ਫੈਸਲਾ ਕਰਕੇ ਚੱਲਣਾ, ਕਿਸੇ ਦੀ ਗੱਲਾਂ 'ਚ ਆ ਕੇ ਮਾਹੌਲ ਬਿਲਕੁਲ ਵੀ ਖਰਾਬ ਨਹੀਂ ਕਰਨਾ।